Suit ਆਲ ਓਵਰ ਕਾਟਨ ਦਾ ਆਏਗਾ ਜੀ, ਦੁਪੱਟੇ ਦੇ ਉੱਪਰ ਵਰਕ ਆਏਗਾ, ਘੇਰਾ ਬਣਿਆ ਹੋਇਆ ਵਾ ਜੀ, ਪਰੰਪਰਾ ਕਾਟਨ ਦੇ ਉੱਪਰ ਆਏਗਾ, ਨਵਾਂ ਕੱਪੜਾ ਵਾ ਜੀ।
ਹੂੰ ਹੂੰ ਜੀ ਜੀ। ਪਰੰਪਰਾ।
ਹਾਂਜੀ ਹਾਂਜੀ ਚੁ ਹਾਂਜੀ ਹਾਂਜੀ।
ਅੱਛਾ, ਇੱਥੋਂ suit ਖਰੀਦਣ ਵਾਲਾ ਵੀ ਪਰੰਪਰਾ ਹੀ ਬਣ ਗਿਆ ਨਾ, ਜਿੰਨੀ Offer ਲਾਤੀ ਹੈ।
ਆਹ ਦੇਖੋ ਜੀ, ਕਿੰਨੀ ਸੋਹਣੀ ਆਈਟਮ ਆ।
ਹੂੰ
ਕੋਈ ਸਾਢੇ ਪੰਜ ਸੌ ਨਹੀਂ, ਕੋਈ ਛੇ ਸੌ ਨਹੀਂ, ਸਿਰਫ ਤਿੰਨ ਸੌ ਦੇ ਪੰਜਾਹ ਰੁਪਏ ਦਾ।
ਜੀ। ਠੀਕ ਹੈ ਜੀ।
ਇਹਦੇ ਵਿੱਚ ਤੁਹਾਨੂੰ ਇੰਨੇ ਵਧੀਆ ਡਿਜ਼ਾਈਨ ਦਿਖਾ ਦਾਂਗੇ ਨਾ, ਜਿੰਨਾ ਤੁਸੀਂ ਕਹੋ।
ਜੀ ਜੀ ਜੀ।
ਆਹ ਦੇਖੋ ਜੀ, ਇਹਦੇ ਵਿੱਚ ਹੀ ਹੈ ਵੀ, ਆਹ ਵੀ ਇਹਦੇ ਵਿੱਚ ਹੀ ਹੈ ਜੀ, ਸਿਰਫ ਸਾਢੇ ਤਿੰਨ ਸੌ ਰੁਪਏ ਦਾ।
ਹੂੰ
ਰੰਗ ਦੇਖੋ, ਚਾਰ ਸੌ ਤੀਹ ਦੇ ਵਿੱਚ ਤੁਹਾਨੂੰ ਆਹ ਡਿਜ਼ਾਈਨ ਦਿਖਾਏ ਆ ਆਪਣੇ ਪ੍ਰਿੰਟ ਦੁਪੱਟਾ, ਬਲੌਕ ਪ੍ਰਿੰਟ ਦੁਪੱਟਾ ਚਾਰ ਸੌ ਤੀਹ ਦੇ ਵਿੱਚ।
ਜੀ ਜੀ ਜੀ
ਇਹਨਾਂ ਵਿੱਚ ਬਹੁਤ ਵੈਰਾਈਟੀਆਂ ਸਾਡੇ ਕੋਲ ਪਈਆਂ ਵਾ।
ਜੀ ਜੀ।
ਆਹ ਨਵੇਂ ਬੇਸ ਆਏ ਆ ਜੀ। ਆਹ ਦੇਖੋ ਜੀ, ਪੂਰਾ ਫਰੰਟ ਕੱਢਿਆ ਵਾ ਜੀ।
ਹੂੰ
ਬਚਿੱਤਰਾ ਸਿਲਕ ਵੀ ਪਾ ਲਈ ਤੁਸੀਂ, ਪਰੰਪਰਾ ਵੀ ਪਾ ਲਈ, ਆ ਫਿਰ ਨਵੇਂ ਕੱਪੜਿਆਂ ਤੇ ਆਓ।
ਹੂੰ ਹੂੰ ਜੀ।
ਚਾਰ ਸੌ ਤੇ ਤੀਹ ਰੁਪਏ ਦਾ ਦੁਪੱਟਾ ਵੀ ਕਢਾਈ ਵਾਲਾ ਭਾਜੀ ਇਹਦਾ। ਸਭ ਤੋਂ ਵੱਡੀ ਗੱਲ ਦੁਪੱਟਾ ਵਰਕ ਵਾਲਾ ਵਾ ਜੀ।
ਓ ਹੋ ਹੋ। ਹੂੰ।
ਚਾਰ ਸੌ ਤੀਹ ਰੁਪਏ ਮਸ਼ੀਨ ਦੇ ਉੱਪਰ ਆਏਗਾ ਜੀ, ਦੁਪੱਟਾ ਵਰਕ ਵਾਲਾ ਆਊਗਾ, ਹੈਂਡ ਵਰਕ ਵੀ ਹੋਇਆ ਘੇਰੇ ਤੇ।
ਹਾਂ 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 ਹਾਂ।
ਪੰਦਰਾਂ ਸੌ suit ਆ ਜੀ ਇਹ। ਆਪਾਂ ਪਤਾ ਕਿੰਨੇ ਦਾ ਵੇਚਦੇ?
ਹੂੰ।
ਸੱਤ ਸੌ ਪਝੱਤਰ ਰੁਪਏ ਦਾ।
ਅੱਛਾ, ਮਾਰਕੀਟ 'ਚ ਪੰਦਰਾਂ ਸੌ ਦਾ, ਆਪਾਂ ਸੱਤ ਸੌ ਪਝੱਤਰ ਦਾ ਹੀ।
ਹਾਂਜੀ ਹਾਂਜੀ, ਸੱਤ ਸੌ ਤੇ ਪਝੱਤਰ ਰੁਪਏ ਦੇ ਵਿੱਚ ਕਰੇਪ ਦੇ ਉੱਪਰ ਤੁਹਾਨੂੰ suit ਮਿਲੂਗਾ, ਦੁਪੱਟਾ ਵਰਕ ਵਾਲਾ ਭਾਜੀ।
ਓਏ ਹੋਏ ਹੋਏ। ਹੂੰ ਹੂੰ। ਓਏ ਹੋਏ ਹੋਏ ਹੋਏ।
ਆਹ ਦੇਖੋ suit ਭਾਜੀ, ਮਾਰਕੀਟ ਦੇ ਵਿੱਚ ਡਿਸ਼ੀਨ ਤੇ ਆਹ suit ਤੁਹਾਨੂੰ ਮਿਲਣਾ ਹਜ਼ਾਰ ਰੁਪਏ, ਬਾਰਾਂ ਸੌ ਰੁਪਏ।
ਹਾਂ।
ਚੁੰਨੀ ਦੇਖੋ ਕਿੰਨੀ ਭਾਰੀ, ਇੱਥੇ ਸਿਰਫ ਛੇ ਸੌ ਤੇ ਪੰਜਾਹ ਰੁਪਏ ਦਾ।
ਸਿਲਕੀ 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 ਹੈ।
ਬਿਲਕੁਲ ਬਿਲਕੁਲ, ਛੇ ਸੌ।
ਅੱਛਾ, ਪਹਿ- ਪਹਿਲੀ ਨਜ਼ਰੇ ਪਸੰਦ ਆਉਣ ਵਾਲਾ।
ਹਾਂ ਹਾਂ ਹਾਂ, ਬਹੁਤ ਸੋਹਣੀ ਚੀਜ਼ਾਂ ਕੋ ਡਿਜੀਟਲ ਦੇ ਉੱਪਰ ਵਰਕ, ਇਹ ਵੀ ਛੇ ਸੌ ਪੰਜਾਹ ਰੁਪਏ ਦਾ ਵਾ।
ਹੂੰ ਹੂੰ
ਦੁਪੱਟਾ ਵੀ ਇਹਦਾ ਬਹੁਤ ਸੋਹਣਾ ਬਣਿਆ ਹੋਇਆ ਜੀ, ਇਹਦਾ ਡਿਜ਼ਾਈਨਰ।
ਹੂੰ।
ਆਹ ਦੁਪੱਟਾ ਦੇਖੋ ਕਿੰਨਾ ਪਿਆਰਾ।
ਅੱਛਾ, ਤੁਸੀਂ ਇਹ suit ਦਿਖਾਏ ਨਾ, ਪਹਿਲੀ ਨਜ਼ਰ 'ਚ ਲੱਗਿਆ ਕਿ suit ਸੋਹਣਾ ਬਹੁਤ ਹੈ, ਸ਼ਾਇਦ ਚੁੱਭਦਾ ਨਾ ਹੋਵੇ, ਪਰ ਬਿਲਕੁਲ ਨਹੀਂ ਚੁੱਭਦਾ।
ਨਹੀਂ ਨਹੀਂ ਨਹੀਂ, ਕਾਟਨ ਦੀ ਲਾਈਨਿੰਗ ਲਓ, ਬਹੁਤ ਵਧੀਆ ਚੀਜ਼ ਬਣ ਜਾਣੀ ਹੈ।
ਜੀ।
ਆਹ ਦੇਖੋ ਜੀ, ਕਿੰਨਾ ਪਿਆਰਾ ਪੀਸ ਆ, ਬਾਹਾਂ ਦੇਖੋ ਕਿੰਨੀਆਂ ਸੋਹਣੀਆਂ।
ਓ ਵਾਟ ਆ suit ਯਾਰ, ਵਾਟ ਆ suit.
ਇਹ ਸਾਰੇ ਡਿਜ਼ਾਈਨਰ ਪੀਸ ਆ, ਬਹੁਤ ਸੋਹਣੀਆਂ ਚੀਜ਼ਾਂ ਵਾ।
ਅੱਛਾ, ਜੇ ਇਹੀ suit ਐਸ਼ਵਰਿਆ ਰਾਏ ਨੇ ਪਾਇਆ ਹੋਵੇ, ਪੂਰੇ ਦੇਸ਼ ਨੇ ਫੋਲੋ ਕਰ ਲੈਣਾ।
ਹੂੰ ਹੂੰ ਨਹੀਂ ਲੈ ਕੇ ਆਏ most wanted colour black colour ਦੇ ਵਿੱਚ।
ਹਾਂ ਜੀ
ਆਹ ਦੇਖੋ ਬਈ, ਦੁਪੱਟੇ ਦੇ ਵੀ ਵਰਕ ਹੈ ਇਹਦੇ।
ਜੀ।
ਕੋਈ ਹਜ਼ਾਰ ਨਹੀਂ, ਕੋਈ ਬਾਰਾਂ ਸੌ ਨਹੀਂ, ਇਹ ਵੀ ਸਾਢੇ ਛੇ ਸੌ ਦੇ ਵਿੱਚ ਹੀ ਹੈ।
ਇਹਦਾ ਕਾਲੇ suit ਦਾ ਰੇਟ ਆਪ ਹੀ ਵੱਧ ਜਾਂਦਾ, ਜਿਵੇਂ ਕਾਲੇ ਰੰਗ ਦੀ ਗੱਡੀ ਦਾ ਰੇਟ ਵੱਧ ਜਾਂਦਾ ਨਾ, suit ਦਾ ਵੀ ਰੇਟ ਵੱਧ ਜਾਂਦਾ।
ਹਾਂਜੀ ਹਾਂਜੀ, ਇਹ ਵੀ ਸਾਢੇ ਛੇ ਸੌ ਦੇ ਵਿੱਚ ਹੀ ਹੈ। ਬਿਲਕੁਲ ਬਿਲਕੁਲ। ਆਹ ਦੇਖੋ, ਫੋਟੋ ਵਾਲਾ ਡਿਜ਼ਾਈਨ ਆ ਇਹਦਾ, ਇਹ ਵੀ ਸਾਢੇ ਛੇ ਸੌ 'ਚ ਹੀ ਹੈ।
ਜੀ ਜੀ
ਆਹ ਦੇਖੋ, ਸਾਢੇ ਛੇ ਸੌ 'ਚ ਮੋਰ ਪੰਖੀ ਆ ਰੰਗ। ਕਿੰਨੀਆਂ ਸੋਹਣੀਆਂ ਸੋਹਣੀਆਂ ਤੁਹਾਨੂੰ ਚੀਜ਼ਾਂ ਆਪਾਂ ਤੁਹਾਡੇ ਲਈ ਲੱਭ ਕੇ ਲਿਆਨੇ ਆ, ਤੇ ਹੁਣ ਤੁਸੀਂ ਵੀ ਲੱਭਣੀ ਨਹੀਂ ਦੁਕਾਨ, ਆਪ ਹੀ ਆਣਾ ਵਾ ਇਹ।
ਜੀ। ਹਾਂ।
ਹਾਂ, ਫਰਕਾਬਾਦੀ suit ਓਰੀਜਨਲ ਪੀਸ ਆ, ਜਿਹੜਾ ਓਰੀਜਨਲ ਪੀਸ ਕਹਿੰਦੇ।
ਹੂੰ
ਦੁਪੱਟਾ ਦੇਖੋ, ਵਿਆਹ ਵਾਲੀ ਕੁੜੀ ਲਈ ਲੈਣਾ, ਲਾਲ ਰੰਗ ਵੀ ਇਹ 'ਚ ਮਿਲ ਜੂਗਾ।
ਹੂੰ
ਇਹਦੇ ਵਿੱਚ ਸਾਰੇ ਕਲਰ ਟੋਪੋ ਟੋਪ ਆਏ ਆ ਜੀ।
ਹੂੰ। ਅੱਛਾ, ਔਰ ਇਹ ਇਦਾਂ ਦੇ suit ਖਰੀਦ ਕੇ ਤਿਆਰ ਕਰਕੇ ਪਾ ਕੇ ਇਦਾਂ ਦੇ ਮੇਕਅਪ ਵਾਲਾ ਖਰਚਾ ਘਟ ਜਾਣਾ, ਉਹੀ ਚਿਹਰੇ ਤੇ ਗਲੋ ਬਹੁਤ ਆ ਜਾਣਾ।
ਹਾਂਜੀ ਹਾਂਜੀ, ਘੱਟ ਜਾਣਾ ਘੱਟ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਇੱਦਾਂ ਦੇ suit ਪਾਏ ਹੋਊਗੇ ਨਾ, ਨਾਲ ਆਰਟੀਫਿਸ਼ੀਅਲ ਜੁਐਲਰੀ ਪਾਈ ਹੋਊਗੀ, ਉਹ ਵੀ ਗੋਲਡ ਲੱਗੂਗੀ।
ਹੈਂ, ਇੱਕ suit ਲੈਣ ਆਉਂਦਾ, ਚਾਰ ਲੈ ਕੇ ਜਾਂਦਾ,
ਭਾਜੀ ਚਾਰ ਵੀ ਘੱਟ ਕਹਿੰਦੇ ਤੁਸੀਂ, ਇੱਕ suit ਲੈਣਾ ਹੋਊਗਾ ਦਸ suit ਪਸੰਦ ਕਰਾ ਕੇ ਦੇਵਾਂਗੇ।
ਤੇ ਫਿਰ ਦਸ ਕੂਪਨ ਵੀ ਮਿਲ ਜਾਣੇ।
ਕਰਨ ਦਸ ਕੂਪਨ ਵੀ ਮਿਲ ਜਾਣੇ ਨਾਲ। ਦਸ ਕੂਪਨ ਐਦਾਂ ਨਹੀਂ ਮਿਲਣੇ, ਜਿਹੜਾ ਭੈਣ ਭਰਾ ਸਾਡੀ ਦੁਕਾਨ ਤੇ ਦਸ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੂਗਾ, ਅਸੀਂ ਇੱਕ ਲੱਕੀ ਡਰਾਅ ਕੱਢਣਾ ਜੀ ਐਕਟਿਵਾ ਇਕੱਤੀ ਜਨਵਰੀ ਵਾਲੇ ਦਿਨ, ਅਸੀਂ ਉਹਨਾਂ ਨੂੰ ਦੇਵਾਂਗੇ ਇੱਕ ਕੂਪਨ।
ਠੀਕ ਹੈ। ਹਾਂ ਹਾਂ। ਅੱਛਾ, ਲੋਹੜੀ ਤੋਂ ਬਾਅਦ ਹੈ ਮਤਲਬ?
ਲੋਹੜੀ ਤੋਂ ਬਾਅਦ ਹੈ ਭਾਜੀ।
ਓਕੇ।
ਤੇ ਉਸ ਤੋਂ ਬਾਅਦ ਇੱਕ ਹੋਰ ਦੋ offer ਹੈਗੀਆਂ, ਜਿਹੜਾ ਵੀ ਭੈਣ ਭਰਾ ਸਾਡੀ ਦੁਕਾਨ ਤੋਂ ਵੀਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੂਗਾ, ਅਸੀਂ ਉਹਨੂੰ ਇੱਕ ਚਾਂਦੀ ਦਾ ਸਿੱਕਾ ਦੇਵਾਂਗੇ ਬਿਲਕੁਲ ਫ੍ਰੀ।
ਕਿ ਇਹਨਾਂ ਦੇ ਪ੍ਰਾਈਸ ਸਟੇਬਲ ਹੀ ਰਹਿੰਦੇ ਨੇ, ਭਾਵੇਂ ਮਾਰਕੀਟ ਵਿੱਚ ਆ ਜੇ ਬਹੁਤਾ ਬੂਮ ਜੀ। ਅੱਜ ਦੀ ਵੀਡੀਓ ਵਿੱਚ suit ਨਹੀਂ, ਤੋਹਫੇ ਦਿਖਾਣੇ ਆ, ਭੈਣਾਂ ਦੇਖਣਗੀਆਂ ਕਰ ਕਰਕੇ ਜ਼ੂਮ ਜੀ, ਕਿ ਸ਼ੁਭ ਲక్ష్ਮੀ ਇੰਪੋਰੀਅਮ ਵਾਲੇ ਇਉਂ ਆ ਜਿਵੇਂ ਆਪਣਾ ਘਰ। ਇਹ ਤਾਂ ਮਿਡਲ ਕਲਾਸ ਵਾਲਿਆਂ ਦਾ ਹੈ ਫੈਮਿਲੀ ਸ਼ੋਰੂਮ ਜੀ, ਮਿਡਲ ਕਲਾਸ ਵਾਲਿਆਂ ਦਾ ਹੈ ਫੈਮਿਲੀ ਸ਼ੋਰੂਮ ਜੀ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਅਸੀਂ ਬੰਗਿਆ ਵਿਖੇ ਰੇਲਵੇ ਰੋਡ ਤੇ ਸ਼ੁਭ ਲక్ష్ਮੀ ਐਮਪੋਰੀਅਮ ਵਾਲਿਆਂ ਦੇ ਮੌਜੂਦ ਆ ਔਰ ਇੱਥੇ ਸੂਟਾਂ ਨੂੰ ਲੈ ਕੇ ਇਹਨਾਂ ਨੇ ਵੱਡੀ offer ਲਗਾ ਦਿੱਤੀ ਹੈ, ਜਿਹਦੇ ਕਰਕੇ ਹਮੇਸ਼ਾ ਇੱਥੇ ਰਸ਼ ਰਹਿੰਦਾ ਹੈ। ਖਾਸ ਗੱਲ ਇਹ ਹੈ ਕਿ ਆਹ ਵੈਡਿੰਗ ਸੀਜ਼ਨ ਚੱਲ ਰਿਹਾ, ਵਿੰਟਰ ਦਾ ਪੀਕ ਸੀਜ਼ਨ ਚੱਲ ਰਿਹਾ, ਜਿੱਥੇ ਲੋਕ ਰੇਟ ਵਧਾਈ ਜਾਂਦੇ ਆ, ਇਹ ਹੋਰ ਰੇਟ ਘਟਾਈ ਜਾਂਦੇ ਆ। ਤੇ ਨਾਲ ਦੀ ਨਾਲ ਲੋਹੜੀ ਦੇ ਉੱਤੇ, ਲੋਹੜੀ ਤੋਂ ਬਾਅਦ ਇਹਨਾਂ ਨੇ ਅਜਿਹੀ offer ਰੱਖੀ ਹੈ ਕਿ ਜੇ ਤੁਸੀਂ ਦਸ ਹਜ਼ਾਰ ਦੀ ਇੱਥੋਂ ਖਰੀਦਦਾਰੀ ਕਰਦੇ ਆ, ਤੁਹਾਨੂੰ ਇੱਕ ਕੂਪਨ ਦਿੱਤਾ ਜਾਏਗਾ, ਜਿਹਦੇ ਵਿੱਚ ਚਾਂਸ ਬਣਦਾ ਕਿ ਤੁਹਾਡੀ ਐਕਟਿਵਾ ਨਿਕਲ ਜਾਵੇ। ਜੇ ਵੀਹ ਹਜ਼ਾਰ ਦੀ ਸ਼ਾਪਿੰਗ ਕਰਦੇ ਤਾਂ ਦੋ ਕੂਪਨ ਦੇ ਦਿੰਦੇ, ਮਤਲਬ ਪ੍ਰੋਬੇਬਿਲਿਟੀ ਵੱਧ ਜਾਂਦੀ ਹੈ, ਤੇ ਨਾਲ ਦੀ ਨਾਲ ਤੁਹਾਨੂੰ ਇੱਕ ਚਾਂਦੀ ਦਾ ਸਿੱਕਾ ਦਿੰਦੇ ਆ। ਪੰਜਾਹ ਹਜ਼ਾਰ ਰੁਪਏ ਦੀ ਸ਼ਾਪਿੰਗ ਤੋਂ ਬਾਅਦ ਤੁਹਾਨੂੰ ਪੰਜ ਕੂਪਨ ਦਿੱਤੇ ਜਾਂਦੇ ਆ, ਤੇ ਜੇ ਸ਼ਾਪਿੰਗ ਤੁਸੀਂ ਇੱਕ ਲੱਖ ਦੀ ਕਰ ਲੈਂਦੇ ਹੋ, ਮਤਲਬ ਇੱਥੋਂ ਹੀ ਸਾਰੀ ਬਰੀ ਤਿਆਰ ਕਰਾਉਂਦੇ ਹੋ, ਵੈਡਿੰਗ ਦੀ ਸਾਰੀ ਸ਼ਾਪਿੰਗ ਇੱਥੋਂ ਕਰਦੇ ਹੋ, ਤਾਂ ਦਸ ਇਹਨਾਂ ਨੇ ਕੂਪਨ ਦੇ ਨਾਲ, ਮਤਲਬ ਤੁਹਾਡੇ ਦਸ ਪਰਸੈਂਟ ਚਾਂਸ ਹੋਰ ਵੱਧ ਜਾਣੇ ਆ ਜਾਂ ਹੰਡਰਡ ਪਰਸੈਂਟ ਚਾਂਸ ਹੋਰ ਵੱਧ ਜਾਣੇ ਕਹਿ ਲਈਏ ਕਿ ਤੁਹਾਡੀ ਐਕਟਿਵਾ ਨਿਕਲ ਸਕਦੀ ਆ। ਤੇ ਨਾਲ ਦੀ ਨਾਲ ਇਹਨਾਂ ਨੇ ਤੁਹਾਨੂੰ ਚਾਂਦੀ ਦੀਆਂ ਝਾਂਜਰਾਂ ਵੀ ਦੇ ਦੇਣੀਆਂ, ਜਿਹੜੀਆਂ ਤੁਸੀਂ ਲਾੜੀ ਨੂੰ ਗਿਫਟ ਵੀ ਕਰ ਸਕਦੇ ਆ। ਅੰਦਰ ਚੱਲ ਕੇ ਪਹਿਲਾਂ ਵੈਰਾਈਟੀ ਦਿਖਾਉਂਦੇ ਆ, ਫਿਰ ਇੱਥੋਂ ਦੇ ਓਨਰ ਜਿਹੜੇ ਆ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਇਹ offer ਜਿਹੜੀ ਇਹਨਾਂ ਨੇ ਲਾਈ ਆ ਕਿ ਐਕਟਿਵਾ ਲੱਕੀ ਡਰਾਅ 'ਚ ਕੱਢਣੀ ਆ, ਉਹ ਐਕਟਿਵਾ ਕਦੋਂ ਕੱਢਣੀ ਆ, ਤੇ ਨਾਲ ਦੀ ਨਾਲ ਸਿੱਕੇ ਸੱਚੀ ਚਾਂਦੀ ਦੇ ਆ ਕਿ ਕੋਈ ਝੋਲ ਤਾਂ ਨਹੀਂ। ਆਓ ਪਹਿਲਾਂ ਅੰਦਰ ਚੱਲ ਕੇ ਵੈਰਾਈਟੀ ਦੇਖਦੇ ਹਾਂ। ਆਫਰਸ ਤਾਂ ਬਹੁਤ ਸਾਰੀਆਂ ਸ਼ੁਭ ਲక్ష్ਮੀ ਵਾਲੇ ਦੇ ਰਹੇ ਆ, ਲੇਕਿਨ ਵੈਰਾਈਟੀ ਦਿਖਾਣਾ ਵੀ ਬਹੁਤ ਜ਼ਰੂਰੀ ਆ ਕਿ ਅਸੀਂ ਇੱਥੋਂ ਇੰਨੀ ਸਾਰੀ ਪਰਚੇਜ਼ਿੰਗ ਕਰਨੀ ਹੈ ਤੇ ਸਮਾਨ ਕੀ ਖਰੀਦਣਾ। ਤੇ ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਹਿਤੇਸ਼ ਨਈਅਰ ਸਾਹਿਬ ਬਣੇ ਰਹਿਣਗੇ, ਤੁਹਾਨੂੰ ਇਹ suit ਦਿਖਾਣਗੇ, ਤੁਹਾਨੂੰ ਜਿਵੇਂ ਕਹਿੰਦੇ ਹੁੰਦੇ ਆ ਕਿ ਬੁਲਬੁਲ ਦੇ ਬੱਚੇ ਦਿਖਾਣਗੇ। ਆਉਣ ਦਿਓ ਹਿਤੇਸ਼ ਜੀ।
ਜਿੱਦਾਂ ਆਪਾਂ ਆਫਰਾਂ ਬਹੁਤ ਜ਼ਿਆਦਾ ਲਾਈਆਂ ਹੋਈਆਂ ਵੱਡੇ ਭਾਜੀ, ਠੀਕ ਆ।
ਜੀ।
ਆਫਰਾਂ ਦੇ ਨਾਲ ਇਹ ਨਹੀਂ ਕਿ ਰੇਟ ਚੱਕਦੇ, ਰੇਟ ਸਗੋਂ ਹੋਰ ਘਟਾਤੇ ਆ।
ਹੂੰ ਅੱਛਾ,
ਆਫਰਾਂ ਦੇ ਨਾਲ ਡਬਲ offer ਧਮਾਕਾ ਹੋ ਗਿਆ ਵਾ।
ਠੀਕ ਹੈ ਜੀ।
ਅੱਗੋਂ ਤੁਹਾਨੂੰ ਵੈਰਾਈਟੀ ਦਿਖਾਉਂਦੇ ਆ। ਆ suit ਆਲ ਓਵਰ ਕਾਟਨ ਦਾ ਆਏਗਾ ਜੀ, ਦੁਪੱਟੇ ਦੇ ਉੱਪਰ ਵਰਕ ਆਏਗਾ, ਘੇਰਾ ਬਣਿਆ ਹੋਇਆ ਵਾ ਜੀ, ਪਰੰਪਰਾ ਕਾਟਨ ਦੇ ਉੱਪਰ ਆਏਗਾ, ਨਵਾਂ ਕੱਪੜਾ ਵਾ ਜੀ।
ਹੂੰ ਹੂੰ ਜੀ ਜੀ। ਪਰੰਪਰਾ।
ਹਾਂਜੀ ਹਾਂਜੀ ਚੁਨ ਹਾਂਜੀ ਹਾਂਜੀ।
ਅੱਛਾ, ਇੱਥੋਂ suit ਖਰੀਦਣਾ ਵੀ ਪਰੰਪਰਾ ਹੀ ਬਣ ਜਾਣਾ ਜਿੰਨੀ offer ਲਾਤੀ ਆ।
ਆਹ ਦੇਖੋ ਜੀ, ਕਿੰਨੀ ਸੋਹਣੀ ਆਈਟਮ ਆ।
ਹੂੰ
ਕੋਈ ਸਾਢੇ ਪੰਜ ਸੌ ਨਹੀਂ, ਕੋਈ ਛੇ ਸੌ ਨਹੀਂ, ਸਿਰਫ ਤਿੰਨ ਸੌ ਦੇ ਪੰਜਾਹ ਰੁਪਏ ਦਾ।
ਜੀ। ਠੀਕ ਹੈ ਜੀ।
ਇਹਦੇ ਵਿੱਚ ਤੁਹਾਨੂੰ ਇੰਨੇ ਵਧੀਆ ਡਿਜ਼ਾਈਨ ਦਿਖਾ ਦਾਂਗੇ ਨਾ, ਜਿੰਨਾ ਤੁਸੀਂ ਕਹੋ।
ਜੀ ਜੀ ਜੀ।
ਆਹ ਦੇਖੋ ਜੀ, ਇਹਦੇ ਵਿੱਚ ਹੀ ਹੈ ਵੀ, ਆਹ ਵੀ ਇਹਦੇ ਵਿੱਚ ਹੀ ਹੈ ਜੀ।
ਹੂੰ
ਸਿਰਫ ਸਾਢੇ ਤਿੰਨ ਸੌ ਰੁਪਏ ਦਾ। ਰੰਗ ਦੇਖੋ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਤਾਂ ਨਹੀਂ ਲੱਗਿਆ?
ਨਹੀਂ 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 ਨਹੀਂ,
ਕਿੰਨੇ ਤੋਂ suit ਸ਼ੁਰੂ ਹੋ ਜਾਂਦਾ
ਸਾਢੇ ਤਿੰਨ ਸੌ ਦਾ suit ਸਾਡੇ ਕੋਲ ਸੌ ਰੁਪਏ ਤੋਂ ਸ਼ੁਰੂ ਆ।
ਇਹ? ਅੱਛਾ, suit ਸੌ ਰੁਪਏ ਤੋਂ ਸ਼ੁਰੂ ਆ, ਇਹ ਪਰੰਪਰਾ ਵਾਲਾ।
ਹਾਂਜੀ, suit ਸੌ ਰੁਪਏ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਦਾ ਸਾਡੇ ਕੋਲ ਪਿਆ ਵਾ।
ਠੀਕ ਹੈ ਜੀ।
ਹਰ ਇੱਕ ਰੇਂਜ ਰੱਖੀ ਆ, ਇੱਕ ਛੱਤ ਥੱਲੇ ਗਾਹਕ ਨੂੰ ਸਭ ਕੁਝ ਮਿਲ ਸਕੇ।
ਪਰ ਇਹ ਪਰੰਪਰਾ ਵਾਲਾ suit ਜਿਹੜਾ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਵਿੱਚ ਮਿਲ ਜਾਣਾ।
ਬੱਜਾ ਕੱਪੜਾ ਵਾ ਜੀ ਆਲ ਓਵਰ, ਨਾਲ ਦੁਪੱਟੇ ਤੇ ਵੀ ਵਰਕ ਆਏਗਾ।
ਹੂੰ, ਠੀਕ ਹੈ ਜੀ।
ਸਾਢੇ ਤਿੰਨ ਸੌ ਹੀ ਤੁਹਾਨੂੰ ਕੋਈ ਦਿੰਦਾ, ਲੈ ਲਿਓ, ਨਹੀਂ ਤੁਹਾਡਾ ਭਰਾ ਇੱਥੇ ਬੈਠਾ ਵਾ। ਤਿੰਨ ਸੌ ਤੇ ਪੰਜਾਹ ਰੁਪਏ ਸਿਰਫ।
ਹੂੰ ਹੂੰ
ਕੈਮਰੇ ਨੂੰ ਇੱਥੇ ਰੱਖਿਓ ਬਾਈ ਸੂਟਾਂ ਦੇ ਉੱਪਰ, ਬਹੁਤ ਵਧੀਆ।
ਅੱਛਾ, ਕੱਪੜਾ ਬੜਾ ਸੌਫਟ ਹੈ। ਹੂੰ,
ਇਹ ਕੋਟਨ ਦਾ ਭਾਜੀ ਇਹ ਫਾਇਦਾ ਵਾ, ਬਾਰਾਂ ਮਹੀਨੇ ਤੀਹ ਦਿਨ ਪੈਂਦੀ ਆ, ਇਹ ਜਦੋਂ ਮਰਜ਼ੀ ਕੱਢ ਕੇ ਪਾ ਸਕਦੇ ਆ।
ਹਾਂ, ਸੌਫਟ ਹੈ। ਹੂੰ
ਤਿੰਨ ਸੌ ਪੰਜਾਹ ਰੁਪਏ ਚ ਡਾਰਕ ਰੰਗ ਲਓ, ਲਾਈਟ ਰੰਗ ਲਓ, ਮੀਡੀਅਮ ਕਲਰ ਲਓ, ਸਿਰਫ ਤਿੰਨ ਸੌ ਤੇ ਪੰਜਾਹ ਰੁਪਏ।
ਹੂੰ ਹੂੰ
ਇਹ ਤੋਂ ਬਾਅਦ ਸਾਡੇ ਕੋਲ ਇੱਕ ਆਹ ਆਈਟਮ ਆ ਜਾਂਦੀ ਭਾਜੀ, ਨੈਕ ਦੇ ਉੱਪਰ ਵਰਕ ਆਏਗਾ, ਘੇਰੇ ਉੱਪਰ ਵਰਕ ਆਏਗਾ।
ਆਹਾ ਹਾ। ਹੂੰ
ਕੋਈ ਇਹਦਾ ਰੇਟ ਪੰਜ ਸੌ ਨਹੀਂ, ਕੋਈ ਛੇ ਸੌ ਨਹੀਂ, ਕੋਈ ਸੱਤ ਸੌ ਨਹੀਂ, ਸਿਰਫ ਚਾਰ ਸੌ ਤੇ ਤੀਹ ਰੁਪਏ ਦਾ।
ਜੀ। ਓਕੇ, ਚਾਰ ਸੌ ਤੀਹ ਰੁਪਏ।
ਹਾਂਜੀ, ਤਾਂ ਇਹ ਤੁਹਾਨੂੰ ਇਹ 'ਚ ਡਿਜ਼ਾਈਨ ਦਿਖਾ ਦੂੰਗਾ।
ਇਹ ਕਲਰ ਇੰਗਲਿਸ਼ ਕਲਰ ਹੈ, ਇੰਗਲਿਸ਼ ਕਲਰ ਹੈ ਜੀ।
ਇੰਗਲਿਸ਼ ਕਲਰ ਭਾਜੀ ਨੂੰ ਗੱਲਾਂ ਯਾਦ ਆ। ਆਹ ਦੇਖੋ, ਇੰਗਲਿਸ਼ ਕਲਰ ਵਿੱਚ ਇੱਕ ਆਹ ਚੀਜ਼ ਉਹ ਵੀ ਡਿਜੀਟਲ ਦੁਪੱਟੇ ਦੇ ਨਾਲ।
ਅੱਛਾ, ਦੇਖੋ ਆ ਆ suit ਦੇ ਉੱਤੇ ਨਾ ਕੰਪਨੀ ਦਾ ਨਾਂ ਕਿੰਨਾ ਵਧੀਆ, ਸੁਹਾਗਣ ਹੈ।
ਹਾਂਜੀ ਹਾਂਜੀ, ਸਦਾ ਸੁਹਾਗਣ, ਜੁਗ ਜੁਗ ਜੀਓ।
ਸਦਾ ਸੁਹਾਗਣ ਰਹੋ ਜੀ, ਜੁਗ ਜੁਗ ਜੀ, ਦੂਤੋ ਨਾ ਪੂਤੋ ਬਣੋ
ਹਾਂ, ਚਾਰ ਸੌ ਤੀਹ ਦੇ ਵਿੱਚ ਤੁਹਾਨੂੰ ਆਹ ਡਿਜ਼ਾਈਨ ਦਿਖਾਏ ਆ ਆਪਣੇ ਪ੍ਰਿੰਟ ਦੁਪੱਟਾ, ਬਲੌਕ ਪ੍ਰਿੰਟ ਦੁਪੱਟਾ ਚਾਰ ਸੌ ਤੀਹ ਦੇ ਵਿੱਚ।
ਜੀ। ਜੀ ਜੀ
ਇਹਨਾਂ ਵਿੱਚ ਬਹੁਤ ਵੈਰਾਈਟੀਆਂ ਸਾਡੇ ਕੋਲ ਪਈਆਂ ਵਾ।
ਜੀ ਜੀ।
ਆਹ ਨਵੇਂ ਬੇਸ ਆਏ ਆ ਜੀ। ਆਹ ਦੇਖੋ ਜੀ, ਪੂਰਾ ਫਰੰਟ ਕੱਢਿਆ ਵਾ ਜੀ।
ਹੂੰ
ਬਚਿੱਤਰਾ ਸਿਲਕ ਵੀ ਪਾ ਲਈ ਤੁਸੀਂ, ਪਰੰਪਰਾ ਵੀ ਪਾ ਲਈ ਆ, ਫਿਰ ਨਵੇਂ ਕੱਪੜਿਆਂ ਤੇ ਆਓ।
ਹੂੰ ਹੂੰ ਜੀ।
ਚਾਰ ਸੌ ਤੇ ਤੀਹ ਰੁਪਏ ਦਾ ਦੁਪੱਟਾ ਵੀ ਕਢਾਈ ਵਾਲਾ ਭਾਜੀ ਇਹਦਾ। ਸਭ ਤੋਂ ਵੱਡੀ ਗੱਲ ਦੁਪੱਟਾ ਵਰਕ ਵਾਲਾ ਵਾ ਜੀ, ਚਾਰ ਸੌ ਤੀਹ ਰੁਪਏ ਦਾ ਜੀ।
ਓ ਹੋ ਹੋ। ਹੂੰ ਹੂੰ
ਇੱਕ ਆਹ ਆਈਟਮ ਸਾਡੇ ਕੋਲ ਚਾਰ ਸੌ ਤੀਹ ਚ ਆ ਰਹੀ ਆ, ਗਲਾ ਘੇਰਾ ਪੂਰਾ ਬਣਿਆ ਹੋਇਆ, ਵਿੱਚ ਵੀ ਕੰਮ ਆ।
ਹੂੰ ਹੂੰ
ਚਾਰ ਸੌ ਤੇ ਤੀਹ ਭਾਜੀ। ਆ ਮੁੰਡਾ ਡਿਜ਼ਾਈਨ ਇੱਧਰ ਲਾ ਰਿਹਾ ਵਾ, ਦੇਖੋ ਜੀ, ਚਾਰ ਸੌ ਤੀਹ ਦੇ ਵਿੱਚ।
ਹੂੰ ਕਲਰ ਬਹੁਤ ਸਾਰੇ ਨੇ, ਇੰਗਲਿਸ਼ ਕਲਰ ਵੀ ਨੇ, ਟ੍ਰੈਡੀਸ਼ਨਲ ਕਲਰ ਵੀ ਨੇ, ਔਰ ਜਿਹੜੇ ਕਲਰ ਭੈਣਾਂ ਨੂੰ ਪਸੰਦ ਆਉਣ ਵਾਲੇ ਨੇ ਉਹ ਸਾਰੇ ਕਲਰ ਨੇ। ਕਢਾਈ ਬਹੁਤ ਅੱਛੀ ਹੈ।
ਕਿਸੇ ਨੂੰ ਪ੍ਰੈਜ਼ੈਂਟ ਕਰਨਾ ਤਾਂ ਵੀ ਠੀਕ ਆ, ਆਪ ਪਾਉਣਾ ਤਾਂ ਵੀ ਠੀਕ ਆ।
ਹਾਂ
ਆਹ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ, ਇਹ ਵੀ ਚਾਰ ਸੌ ਤੀਹ ਦੇ ਵਿੱਚ ਤੁਹਾਨੂੰ ਦਵਾਂਗੇ।
ਜੀ ਜੀ ਜੀ।
ਦੇਖੋ ਸੂਰੀ ਸਾਹਿਬ, ਕਿਆ ਚੀਜ਼ ਹੈ।
ਮੈਂ ਕਿਹਾ ਖੁਸ਼ਬੂ ਆਉਣ ਵੀ ਲੱਗੀ ਫੁੱਲਾਂ ਦੀ।
ਹਾਂਜੀ ਹਾਂਜੀ, ਚਾਰ ਸੌ ਤੀਹ।
ਅੱਛਾ, ਤੁਸੀਂ ਆਪਣੀ ਮਿਸਿਸ ਨੂੰ ਗਿਫਟ ਕਰੋਗੇ, ਉਹਨਾਂ ਦੇ ਚਿਹਰੇ ਤੇ ਵੀ ਖੁਸ਼, ਮਤਲਬ ਖੁਸ਼ੀ ਆ ਜਾਣੀ ਹੈ।
ਬਿਲਕੁਲ ਬਿਲਕੁਲ, ਮੂਹਰੇ ਲੋਹੜੀ ਆ ਰਹੀ ਆ, ਤੁਸੀਂ ਲੈਣ ਦੇਣ ਕਰਨਾ ਸੂਟਾਂ ਦਾ, ਕਿਤੇ ਜਾਣ ਦੀ ਲੋੜ ਨਹੀਂ, ਆਪਣੇ ਭਰਾ ਨੂੰ ਸੇਵ।
ਹਾਂ ਜੀ। ਹਾਂ, ਆਹ ਬੜੀ ਅੱਛੀ ਗੱਲ ਕਿ ਤੁਸੀਂ ਮੂਹਰੇ ਲੋਹੜੀ ਤੇ ਲੈਣ ਦੇਣ ਬਹੁਤਿਆਂ ਨੇ ਕਰਨਾ ਹੈ, ਤਾਂ ਇਹ suit ਦੇਣ ਨੂੰ ਵੀ ਚੰਗੇ ਆ, ਆਪ ਪਹਿਨਣ ਨੂੰ ਵੀ ਚੰਗੇ ਆ, ਔਰ ਬਜਟ 'ਚ ਵੀ ਆ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਬਹੁਤ ਸੋਹਣੀਆਂ ਚੀਜ਼ਾਂ ਵਾ, ਰੇਟ ਬਿਲਕੁਲ ਬਜਟ 'ਚ ਵੀ ਆ। ਅੱਜ ਕੱਲ੍ਹ ਕਸਟਮਰ ਇਹ ਚਾਹੁੰਦਾ ਮੇਰਾ ਬਜਟ ਨਾ ਹਿੱਲੇ, ਉਹ ਮਿਡਲ ਕਲਾਸ ਖਾਸ ਕਰਕੇ ਮਿਡਲ ਕਲਾਸ ਵੱਡੇ ਸ਼ੋਰੂਮ ਤੇ ਜਾਵੇ ਤਾਂ ਵੀ ਫਸਦਾ, ਨੀਵੀਂ ਦੁਕਾਨ ਤੇ ਜਾਵੇ ਤਾਂ ਵੀ ਫਸਦਾ।
ਹੂੰ। ਇਹ ਕੁਆਲਿਟੀ ਨਹੀਂ ਮਿਲਦੀ।
ਹਾਂਜੀ, ਤੇ ਆਹ ਤੁਹਾਨੂੰ ਇੱਕੋ ਛੱਤ ਥੱਲੇ ਸਾਰੀ ਵੈਰਾਈਟੀ ਮਿਲੂਗੀ।
ਹੂੰ ਇਹ ਬੈਲੈਂਸ ਕਰਦਾ।
ਹਾਂ, ਬੈਲੈਂਸ ਕਰਦਾ।
ਅੱਛਾ ਵੀ ਮਿਡਲ ਕਲਾਸ ਵਾਲੇ ਆਪਣਾ ਘਰ ਸਮਝ ਕੇ ਇੱਥੇ ਆ ਸਕਦੇ ਆ, ਕੁਆਲਿਟੀ ਬਿਹਤਰੀਨ ਮਿਲੇਗੀ, ਬਜਟ ਬਸ ਜਿੰਨਾ ਤੁਹਾਡੀ ਜੇਬ 'ਚ ਉੱਥੇ ਐਡਜਸਟ ਹੋ ਜਾਣਾ ਜੀ।
ਆਹ ਚੁਕਾ ਕੇ ਤੁਹਾਨੂੰ ਹੋਰ ਵੈਰਾਈਟੀ ਦਿਖਾਉਂਦੇ।
ਰਿਤੇਸ਼ ਜੀ, ਜਿਵੇਂ ਆਪਾਂ ਗੱਲ ਕੀਤੀ ਆ ਪਹਿਲਾਂ ਕਿ ਇਹ ਮਿਡਲ ਕਲਾਸ ਜਿਹੜੇ ਸਾਡੇ ਭੈਣ ਭਰਾ ਆ, ਸਾਡੇ ਵਰਗੇ ਹੀ ਆ, ਅਸੀਂ ਵੀ ਮਿਡਲ ਕਲਾਸ ਵਾਲੇ ਹੀ ਆ, ਸਾਡੇ ਲਈ ਇਹ ਆਪਣੀ ਦੁਕਾਨ ਹੈ ਜਾਂ ਕਹਿ ਲਈਏ ਆਪਣਾ ਢਾਬਾ, ਹਨਾ?
ਬਿਲਕੁਲ ਬਿਲਕੁਲ ਬਿਲਕੁਲ।
ਉਹ ਗੱਲ ਨੂੰ ਮੈਂ ਕਹਿੰਦਾ ਥੋੜਾ ਸਮਝਾ ਦਿਓ
ਜਿੱਦਾਂ ਆਪਾਂ ਫਾਈਵ ਸਟਾਰ ਹੋਟਲ 'ਚ ਜਾਂਦੇ ਆ, ਦੋ ਸੌ ਵੀਹ ਤਿੰਨ ਸੌ ਰੁਪਏ ਚਾਹ ਦਾ ਕੱਪ ਪੀ ਕੇ ਮਜ਼ਾ ਵੀ ਨਹੀਂ ਆਉਂਦਾ।
ਜੀ। ਹਾਂ ਹਾਂ,
ਢਾਬੇ ਤੇ ਜਾਂਦੇ, ਦਸ ਪੰਦਰਾਂ ਰੁਪਏ ਦਾ ਚਾਹ ਦਾ ਕੱਪ ਅਦਰਕ ਉਦਰਕ ਐਂ ਪੀ ਕੇ ਨਜ਼ਾਰਾ ਵੀ ਆਉਂਦਾ।
ਆਪਣਾ ਆਪਣਾ ਜਿਹਾ ਲੱਗਦਾ ਨਾ। ਹਾਂ
ਤੁਸੀਂ ਆਣਾ ਵੀ ਢਾਬੇ ਤੇ ਆ, ਫੀਲਿੰਗ ਵੀ ਰਾਇਲ ਲੈਣੀ, ਫਾਈਵ ਸਟਾਰ ਹੋਟਲ ਲਈ ਪੈਸੇ ਵੀ ਘੱਟ ਖਰਚਣੇ ਆ।
ਹੂੰ
ਇਹ ਤੁਹਾਡੇ ਲਈ ਯਾਨੀ ਕਿ ਢਾਬਾ ਤਾਂ ਵਾ, ਢਾਬੇ ਤੇ ਹਰ ਇੱਕ ਬੰਦਾ ਆਉਂਦਾ, ਮਿਡਲ ਕਲਾਸ ਵੀ ਆਉਂਦਾ, ਹਾਈ ਵੀ ਆਉਂਦਾ, ਨੋਰਮਲ ਵੀ ਆਉਂਦਾ।
ਹੂੰ ਹੂੰ
ਇਹ ਤਾਂ ਢਾਬਾ ਰੱਖਿਆ ਵਾ ਇਹਦਾ ਨਾਮ, ਤਾਂ ਕਿ ਇੱਥੇ ਹਰ ਇੱਕ ਕਲਾਸ ਦਾ ਬੰਦਾ ਆ ਸਕੇ।
ਹੂੰ
ਹੁਣ ਹਾਂ, ਸੂਟਾਂ ਦਾ ਢਾਬਾ ਕਹਿ ਲਓ।
ਸ਼ੁਭ ਲక్ష్ਮੀ ਢਾਬਾ, ਸੂਟਾਂ ਦਾ ਢਾਬਾ ਜੀ।
ਆਹ ਦੇਖੋ suit ਭਾਜੀ, ਮਾਰਕੀਟ ਦੇ ਵਿੱਚ ਡਿਸ਼ੀਨ ਤੇ ਆਹ suit ਤੁਹਾਨੂੰ ਮਿਲਣਾ ਹਜ਼ਾਰ ਰੁਪਏ, ਬਾਰਾਂ ਸੌ ਰੁਪਏ।
ਹਾਂ,
ਚੁੰਨੀ ਦੇਖੋ ਕਿੰਨੀ ਭਾਰੀ, ਇੱਥੇ ਸਿਰਫ ਛੇ ਸੌ ਤੇ ਪੰਜਾਹ ਰੁਪਏ ਦਾ।
ਸਿਲਕੀ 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 ਹੈ।
ਬਿਲਕੁਲ ਬਿਲਕੁਲ, ਛੇ ਸੌ।
ਅੱਛਾ, ਪਹਿਲੀ ਨਜ਼ਰੇ ਪਸੰਦ ਆਉਣ ਵਾਲਾ।
ਹਾਂ ਹਾਂ ਹਾਂ, ਬਹੁਤ ਸੋਹਣੀ ਚੀਜ਼ਾਂ ਦੇਖੋ, ਡਿਜੀਟਲ ਦੇ ਉੱਪਰ ਵਰਕ, ਇਹ ਵੀ ਛੇ ਸੌ ਪੰਜਾਹ ਰੁਪਏ ਦਾ ਵਾ।
ਹੂੰ ਹੂੰ ਹੂੰ
ਦੁਪੱਟਾ ਵੀ ਇਹਦਾ ਬਹੁਤ ਸੋਹਣਾ ਬਣਿਆ ਹੋਇਆ।
ਹੂੰ
ਆਹ ਦੇਖੋ ਚੋਲੀ ਦਾਮਨ ਦਾ ਕੰਮ, ਗਲਾ ਘੇਰਾ ਬਣਿਆ ਹੋਇਆ, ਗਲਾ ਵੀ ਬਣਿਆ, ਘੇਰਾ ਵੀ ਬਣਿਆ।
ਹੂੰ ਹੂੰ
ਇਹ ਵੀ ਸੇਮ ਰੇਟ ਦੇ ਵਿੱਚ ਹੀ ਹੈ। ਇਹਦੇ ਵਿੱਚ ਇੱਕ ਆਹ ਡਿਜ਼ਾਈਨ ਆ ਜੀ।
ਹੂੰ ਸਾਢੇ ਛੇ ਸੌ, ਸਾਢੇ ਛੇ ਸੌ, ਸਾਢੇ ਛੇ ਸੌ।
ਹਾਂਜੀ, ਸਾਢੇ ਛੇ ਸੌ।
ਅੱਛਾ, ਇੱਕ ਚੀਜ਼ ਮੈਂ ਭੈਣਾਂ ਨੂੰ ਦੱਸਣੀ ਚਾਹੁੰਦਾ ਕਿ ਇੱਥੇ ਬਹਿ ਕੇ ਮੈਂ ਟੱਚ ਐਂਡ ਫੀਲ ਕਰ ਸਕਦਾ, ਬਹੁਤ ਸੌਫਟ ਹੈ ਕੱਪੜਾ।
ਇੱਕ ਆਹ ਆਈਟਮ ਦੇਖੋ ਵੀਰੇ। ਤੁਸੀਂ ਆਓ, ਲੁਕਿੰਗ ਟਚਿੰਗ ਫ੍ਰੀ ਆ।
ਹੂੰ
ਜੇ ਤੁਹਾਨੂੰ ਸਾਡੀ ਡੀਲਿੰਗ, ਰੇਟ, ਕੁਆਲਿਟੀ ਵਧੀਆ ਲੱਗੂਗੀ ਤਾਂ ਲਈਓ, ਨਹੀਂ ਤੁਹਾਡੇ ਪੈਸੇ ਤੁਹਾਡੇ ਕੋਲ, ਸਾਡੀ ਚੀਜ਼ ਸਾਡੇ ਕੋਲ।
ਹੂੰ ਔਰ ਇਹ ਮੱਥੇ ਤਿਊੜੀ ਵੀ ਨਹੀਂ ਪਾਉਣਗੇ ਕਿ ਯਾਰ ਸਾਨੂੰ ਇੰਨਾ ਆਰਡਰ ਦੇਤਾ, ਸਮਾਨ ਕਢਾ ਲਿਆ ਪਰ ਲਿਆ ਹੀ ਨਹੀਂ।
ਨਹੀਂ ਪਾਵਾਂਗੇ ਨਹੀਂ। ਸਾਡੇ ਲਈ ਸਭ ਤੋਂ ਵੱਡੀ ਜਿੱਤ ਇਹ ਇਹ ਆ ਕਿ ਤੁਸੀਂ ਸਾਡੀ ਦੁਕਾਨ ਤੇ ਚਰਨ ਪਲੇ, ਸਾਨੂੰ ਅਸੀਂ ਇਹਨਾਂ ਲਈ ਧੰਨ ਧੰਨ ਹੋ ਗਏ।
ਭਾਜੀ, ਇਹ ਚੰਗੀ ਗੱਲ ਹੈ, ਵੱਡੀ ਗੱਲ ਹੈ ਜੇ ਅਸੀਂ ਜਿਹੜੇ ਇੱਥੇ ਗ੍ਰਾਹਕ ਆਉਂਦੇ ਉਹਨਾਂ ਨੂੰ ਰੱਬ ਦਾ ਰੂਪ ਸਮਝਦੇ ਹਾਂ ਜੀ।
ਬਿਲਕੁਲ। ਅਗਲੀ ਆਈਟਮ ਤੁਹਾਡੇ ਲਈ ਲੈ ਕੇ ਆਏ, most wanted colour black colour ਦੇ ਵਿੱਚ।
ਹਾਂ ਜੀ
ਆਹ ਦੇਖੋ ਬਈ, ਦੁਪੱਟੇ ਦੇ ਵਰਕ ਹੈ ਇਹਦੇ।
ਜੀ।
ਕੋਈ ਹਜ਼ਾਰ ਨਹੀਂ, ਕੋਈ ਬਾਰਾਂ ਸੌ ਨਹੀਂ, ਇਹ ਵੀ ਸਾਢੇ ਛੇ ਸੌ ਦੇ ਵਿੱਚ ਹੀ ਹੈ।
ਇਹਦਾ ਕਾਲੇ suit ਦਾ ਰੇਟ ਆਪ ਹੀ ਵੱਧ ਜਾਂਦਾ, ਜਿਵੇਂ ਕਾਲੇ ਰੰਗ ਦੀ ਗੱਡੀ ਦਾ ਰੇਟ ਵੱਧ ਜਾਂਦਾ ਨਾ, suit ਦਾ ਵੀ ਰੇਟ ਵੱਧ ਜਾਂਦਾ
ਹਾਂਜੀ ਹਾਂਜੀ, ਇਹ ਵੀ ਸਾਢੇ ਛੇ ਸੌ ਦੇ ਵਿੱਚ ਹੀ ਹੈ। ਬਿਲਕੁਲ ਬਿਲਕੁਲ। ਆਹ ਦੇਖੋ ਫੋਟੋ ਵਾਲਾ ਡਿਜ਼ਾਈਨ ਆ, ਇਹ ਵੀ ਸਾਢੇ ਛੇ ਸੌ 'ਚ ਹੀ ਹੈ।
ਜੀ। ਜੀ
ਆਹ ਦੇਖੋ ਸਾਢੇ ਛੇ ਸੌ ਜੀ, ਮੋਰ ਪੰਖੀ ਆ ਰੰਗ। ਕਿੰਨੀਆਂ ਸੋਹਣੀਆਂ ਸੋਹਣੀਆਂ ਤੁਹਾਨੂੰ ਚੀਜ਼ਾਂ ਆਪਾਂ ਤੁਹਾਡੇ ਲਈ ਲੱਭ ਕੇ ਲਿਆਨੇ ਆ, ਤੇ ਹੁਣ ਤੁਸੀਂ ਵੀ ਲੱਭਣੀ ਨਹੀਂ ਦੁਕਾਨ, ਆਪ ਹੀ ਆਣਾ ਵਾ ਇਹ।
ਜੀ ਹਾਂ।
ਹਾਂ, ਆਹ ਦੇਖੋ ਸਾਢੇ ਛੇ ਸੌ ਦੇ ਵਿੱਚ ਜੀ।
ਅੱਛਾ, ਸਾਢੇ ਤਿੰਨ ਸੌ, ਚਾਰ ਸੌ ਤੀਹ, ਸਾਢੇ ਛੇ ਸੌ 'ਚ ਇੰਨੀ ਵੈਰਾਈਟੀ ਦਿਖਾਤੀ ਹੈ, ਤੇ ਹੌਲੀ ਹੌਲੀ ਜਿਵੇਂ ਤੁਹਾਡੀ ਗੁੰਜਾਇਸ਼ ਹੈ ਰੇਟ ਵੀ ਵੱਧ ਸਕਦਾ ਤੇ ਕੁਆਲਿਟੀ ਹੋਰ ਇੰਪਰੂਵ ਹੋ ਜਾਊ।
ਆਹ ਵੈਰਾਈਟੀ ਵੈਰਾਈਟੀ ਦਿਖਾਉਣ ਨੂੰ ਤਾਂ ਮੈਂ ਇਸੇ ਰੇਂਜ 'ਚ ਸਵੇਰ ਤੋਂ ਸ਼ਾਮ ਤੱਕ ਦਿਖਾਈ ਜਾਵਾਂ, ਇੰਨੀ ਵੈਰਾਈਟੀ ਪਈ ਆ।
ਓਕੇ।
ਪਰ ਬਾਕੀ ਵੈਰਾਈਟੀ ਵੀ ਦਿਖਾਣੀ ਆ, ਠੀਕ ਆ ਨਾ? ਸਾਢੇ ਛੇ ਸੌ 'ਚ ਹੋਰ ਕਿਹੜੇ ਕਿਹੜੇ ਡਿਜ਼ਾਈਨ ਸਾਡੇ ਚੱਲਦੇ ਆ, ਉਹ ਵੀ ਤੁਹਾਨੂੰ ਦਿਖਾਣੇ।
ਹੂੰ ਹੂੰ ਹੂੰ
ਮੈਂ ਸਾਰੇ ਮਾਲ 'ਚੋਂ ਇੱਕ ਇੱਕ ਦੋ ਦੋ ਪੀਸ ਤੁਹਾਨੂੰ ਦਿਖਾ ਰਿਹਾ ਵਾਂ, ਤਾਂ ਕਿ ਤੁਹਾਨੂੰ ਪਤਾ ਲੱਗੇ ਸਾਢੇ ਛੇ ਸੌ 'ਚ ਕੀ ਕੀ ਚੀਜ਼ਾਂ ਪਈਆਂ।
ਹੂੰ
ਆਹ ਦੇਖੋ ਮਸਲੀਨ ਦੇ ਵਿੱਚ ਬਾਰਾਂ ਮਹੀਨੇ ਤੀਹ ਦਿਨ ਪੈਣ ਵਾਲਾ suit ਆ ਜੀ, ਮਸਲੀਨ ਦੇ ਉੱਪਰ ਆਏਗਾ।
ਜੀ। ਹੂੰ
ਇਹ ਵੀ ਸਾਢੇ ਛੇ ਸੌ ਰੁਪਏ ਦਾ, ਇਹ ਵੀ ਸਾਢੇ ਛੇ ਸੌ ਜੀ ਹੈ ਜੀ।
ਜੀ। ਆਹ ਕਲਰ ਬਹੁਤ ਸੋਹਣਾ।
ਆਹ ਪੀਸ ਦੇਖੋ ਕਿੰਨਾ ਪਿਆਰਾ, ਸਕਾਈ ਕਲਰ, ਸਾਢੇ ਛੇ ਸੌ।
ਜੀ ਜੀ
ਇਹ ਵੀ ਗਲੇ ਦੇ ਵੀ ਕਢਾਈ, ਘੇਰੇ ਦੇ ਵੀ ਕਢਾਈ।
ਹੂੰ। ਅੱਛਾ, ਇਹ ਮੈਂ ਕਹਿੰਦਾ ਕਿ ਹਰ ਉਮਰ ਦੀ ਜਿਹੜੀ ਸਾਡੀ ਭੈਣ ਉਹ ਪਹਿਨ ਸਕਦੀ। ਹੂੰ ਜੀ।
ਬਿਲਕੁਲ ਬਿਲਕੁਲ ਬਿਲਕੁਲ। ਆਹ ਦੇਖੋ ਛੇ ਸੌ ਤੇ ਪੰਜਾਹ ਰੁਪਏ ਚ ਆਹ ਕਿੰਨੀ ਪਿਆਰੀ ਚੀਜ਼ ਹੈ ਜੀ।
ਹੂੰ।
ਓਹ ਹੋ, ਛੇ ਸੌ ਪੰਜਾਹ ਰੁਪਏ ਸਿਰਫ।
ਅੱਛਾ, ਇਹ ਇਹਨੂੰ ਜੇ ਤੁਸੀਂ ਉੱਦਾਂ ਨਾ ਪੰਦਰਾਂ ਸੌ ਦਾ ਵੀ ਕਹਿੰਦੇ ਤਾਂ ਭੈਣਾਂ ਨੇ ਕਹਿਣਾ ਥੋੜਾ ਘਟਾ ਲਓ, ਪਰ suit ਵਧੀਆ।
ਹੂੰ ਹੂੰ ਹੂੰ
ਹੁਣ ਸਾਢੇ ਛੇ ਸੌ 'ਚ ਤਾਂ ਯਾਰ ਆਹ ਤੋਹਫਾ ਹੀ ਹੈ।
ਅਸੀਂ ਸਾਡੀ ਦੁਕਾਨ ਤੇ ਆਉਣ ਦਾ ਭਾਜੀ ਇੱਕ ਫਾਇਦਾ ਇੱਕ ਨੁਕਸਾਨ।
ਹੂੰ
ਫਾਇਦਾ ਇਹ ਅਸੀਂ ਕਿਸੇ ਦਾ ਵੱਧ ਨਹੀਂ ਮੰਗਣਾ, ਨੁਕਸਾਨ ਇਹ ਸਾਡੀ ਕਮਾਈ ਦਸ ਵੀਹ ਰੁਪਏ ਆਪਾਂ ਘੱਟ ਵੀ ਨਹੀਂ ਕਰਨੇ, ਠੀਕ ਹੈ ਨਾ।
ਜੀ। ਹੂੰ ਹੂੰ
ਆਹ ਦੇਖੋ ਸਾਢੇ ਛੇ ਸੌ, ਆਹ ਥੋੜ੍ਹੀ ਉੱਪਰਲੀ ਰੇਂਜ 'ਚ ਆਊਗਾ।
ਹੂੰ।
ਇਹ ਵੀ ਪੀਸ ਬਹੁਤ ਸੋਹਣਾ ਵਾ। ਇਹ ਨਹੀਂ ਉੱਪਰਲੀ ਹੋ ਗਈ ਤਾਂ ਹਜ਼ਾਰ ਪੰਦਰਾਂ ਸੌ ਹੋ ਗਿਆ, ਸੱਤ ਸੌ ਅੱਠ ਸੌ ਦੀ ਰੇਂਜ 'ਚ ਹੀ ਹੈ ਜੀ।
ਇਹਦੀ ਕੀ ਰੇਂਜ? ਲੈ ਦੱਸ ਫਿਰ ਠੀਕ ਹੈ, ਇੰਨਾ ਕੁ ਤਾਂ ਚੱਲਦਾ ਹੀ ਅੱਜ ਕੱਲ੍ਹ।
ਇਹ 'ਚ ਤੁਹਾਨੂੰ ਜਿੰਨੇ ਵੀ suit ਦਿਖਾਣੇ ਨਾ, ਅੱਠ ਸੌ ਤੋਂ ਉੱਪਰ ਕੋਈ suit ਨਹੀਂ ਹੈਗਾ ਇਹ 'ਚ।
ਹੂੰ
ਉੱਦਾਂ ਸਾਡੇ ਕੋਲ ਦੁਕਾਨ 'ਤੇ ਹਰ ਇੱਕ ਰੇਂਜ ਪਈ ਆ, ਉਹ ਤੁਹਾਨੂੰ ਵਰਾਇਟੀ ਸਾਰੀ ਦਿਖਾਵਾਂਗੇ।
ਜੀ ਜੀ।
ਇਹ ਵੀ ਅੱਠ ਸਾਢੇ ਛੇ ਸੌ, ਸੱਤ ਸੌ, ਅੱਠ ਸੌ ਦੀ ਰੇਂਜ 'ਚ। ਆਹ ਦੇਖੋ ਪੀਸ ਕਿੰਨਾ ਪਿਆਰਾ ਵਾ। ਆਹ ਵੀ ਤੁਹਾਨੂੰ ਉਨੀ ਕੁ ਰੇਂਜ 'ਚ ਪੈਣਾ, ਸੱਤ ਅੱਠ ਸੌ ਦੀ।
ਹੂੰ। ਇਹ ਇਹ ਤਾਂ ਇੰਸਟਾ ਵਾਲਾ ਪੀਸ ਹੈ
ਮੈਂ ਤੁਹਾਨੂੰ ਦੱਸ ਹੀ ਦਿੰਦਾ ਵਾ, ਸਾਢੇ ਸੱਤ ਸੌ ਦਾ suit ਹੈ ਜੀ।
ਜੀ।
ਆਹ ਦੇਖੋ ਦੁਪੱਟੇ ਇਹਦੇ ਚਾਂਦਨਾ ਲੱਗਾ ਵਾ ਜੀ ਇਹਦੇ, ਸੱਤ ਸੌ ਪੰਜਾਹ ਰੁਪਏ ਦਾ।
ਲਓ ਜੀ। ਜੀ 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 ਜੀ।
ਆਹ ਦੇਖੋ ਕਿੰਨਾ ਪਿਆਰਾ ਪੀਸ ਆ, ਡਿਸਕੋਸ ਦੇ ਉੱਪਰ ਆਏਗਾ। ਆਹ ਦੇਖੋ ਭਾਜੀ ਇੱਧਰ ਕੈਮਰਾ ਮਾਰੋ ਜੀ, ਆਹ ਪੀਸ ਕਿੰਨਾ ਪਿਆਰਾ ਵਾ।
ਹੂੰ।
ਆਹ ਦੇਖੋ ਦੁਪੱਟਾ ਵਰਕ ਵਾਲਾ, ਫਰੰਟ ਕੱਢਿਆ ਆਏਗਾ ਜੀ।
ਜੀ
ਇਹ ਵੀ ਪੀਸ ਉਨੀ ਕੀ ਰੇਂਜ ਦੇ ਵਿੱਚ ਆਊਗਾ ਜੀ।
ਜੀ।
ਬਾਕੀ ਮੈਂ ਇੰਨੇ ਕੁ ਚੁਕਾ ਕੇ ਹੋਰ ਵੈਰਾਈਟੀ ਦਿਖਾਨਾ ਵਾ।
ਤਾਂ ਸਾਥੀਓ, ਹੁਣ ਜਿੰਨਾ ਕੁ ਸੈਗਮੈਂਟ ਦਿਖਾ ਦਿੱਤਾ ਉਸ ਤੋਂ ਥੋੜੀ ਅਪ ਵੈਰਾਈਟੀ ਦਿਖਾਉਣ ਲੱਗੇ, ਲੇਕਿਨ suit ਸੂਟਾਂ ਦੇ ਪ੍ਰਾਈਸ ਅਜਿਹੇ ਕਿ ਤੁਹਾਡੀ ਪਾਕਟ ਨੂੰ suit ਕਰਨਗੇ।
ਪੂਰਾ ਫਰੰਟ ਕੱਢਿਆ ਮਸ਼ੀਨ ਦੇ ਉੱਪਰ ਆਏਗਾ ਜੀ। ਦੁਪੱਟਾ ਵਰਕ ਵਾਲਾ ਆਊਗਾ, ਹੈਂਡ ਵਰਕ ਵੀ ਆਏਗਾ ਘੇਰੇ ਤੇ।
ਹਾਂ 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 ਹਾਂ।
ਪੰਦਰਾਂ ਸੌ suit ਹੈ ਜੀ ਇਹ। ਆਪਾਂ ਪਤਾ ਕਿੰਨੇ ਦਾ ਵੇਚਦੇ? ਸੱਤ ਸੌ ਪਝੱਤਰ ਰੁਪਏ ਦਾ।
ਅੱਛਾ, ਮਾਰਕੀਟ 'ਚ ਪੰਦਰਾਂ ਸੌ ਦਾ, ਆਪਾਂ ਸੱਤ ਸੌ ਪਝੱਤਰ ਦਾ ਹੀ।
ਹਾਂਜੀ ਹਾਂਜੀ, ਸੱਤ ਸੌ ਤੇ ਪਝੱਤਰ ਰੁਪਏ ਦੇ ਵਿੱਚ ਕਰੇਪ ਦੇ ਉੱਪਰ ਤੁਹਾਨੂੰ suit ਮਿਲੂਗਾ, ਦੁਪੱਟਾ ਵਰਕ ਵਾਲਾ ਭਾਜੀ।
ਓਏ ਹੋਏ ਹੋਏ। ਹੂੰ ਹੂੰ। ਓਏ ਹੋਏ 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 ਹੋਏ।
ਆਹ ਦੇਖੋ ਕਿੰਨਾ ਪਿਆਰਾ ਪੀਸ।
ਮਤਲਬ ਆਹ ਤਾਂ ਨਾ ਸਾਢੇ ਸੱਤ ਸੌ 'ਚ, ਸੱਤ ਸੌ ਪਝੱਤਰ 'ਚ ਰੀਝਾਂ ਪੂਰੀਆਂ ਹੋਣ ਵਾਲੀ ਗੱਲ ਹੈ।
ਹਾਂਜੀ ਹਾਂਜੀ, ਆਹ ਦੇਖੋ ਜੀ ਕਿੰਨਾ ਪਿਆਰਾ ਪੀਸ ਹੈ।
ਹੂੰ
ਇਹ ਵੀ ਸੱਤ ਸੌ ਪਝੱਤਰ ਦੇ ਵਿੱਚ।
ਹੂੰ।
ਤੁਹਾਨੂੰ ਇਹਦੇ ਵਿੱਚ ਸਾਰੇ ਡਿਜ਼ਾਈਨ ਦਿਖਾ ਦੇ ਨੇ। ਆਹ ਲਓ।
ਅੱਛਾ, ਤੁਸੀਂ ਜਦ ਨਾ ਕਿਹਾ ਕਿ ਰੇਂਜ ਥੋੜੀ ਅਪ ਹੋਣੀ ਆ, ਮੈਂ ਕਿਹਾ ਲੱਗਦਾ ਹੁਣ ਇਹ ਧੂੰਆਂ ਕੱਢੂਗੇ, ਪਰ ਆਹ ਤਾਂ ਸੱਚੀ ਉਮੀਦਾਂ ਪੂਰੀਆਂ ਕਰਨ ਵਾਲੀ ਗੱਲ ਹੈ।
ਹਾਂਜੀ ਹਾਂਜੀ, ਆਹ ਦੇਖੋ ਜੀ ਕਿੰਨੇ ਪਿਆਰੇ ਪਿਆਰੇ ਪੀਸ ਆ ਸੱਤ ਸੌ ਪਝੱਤਰ ਦੇ ਵਿੱਚ।
ਹੈ ਕਿਆ ਬਾਤ ਹੈ ਯਾਰ, ਬਹੁਤ ਬਹੁਤ ਸੌਫਟ ਹੈ।
ਸਾਰਿਆਂ ਦੇ ਦੁਪੱਟੇ ਬਹੁਤ ਸੋਹਣੇ ਆ।
ਅੱਛਾ, ਭੈਣਾਂ ਨੂੰ ਮੈਂ ਫਿਰ ਤੋਂ ਕਹਿਣਾ ਚਾਹੁੰਦਾ, ਤੁਸੀਂ ਇੱਥੇ ਆਉਂਗੇ ਨਾ, ਫੀਲ ਕਰੋਗੇ, ਤੁਸੀਂ ਕਹੋਗੇ ਕਿ ਯਾਰ ਸੱਤ ਸੌ ਪਝੱਤਰ 'ਚ ਇਹ ਰੀਅਲੀ ਤੋਹਫਾ ਹੀ ਹੈ।
ਇਹ ਕੱਪੜਾ ਏਦਾਂ ਦਾ, ਹਾਥੀ ਦੀ ਧੌਣ ਨਾਲ ਬੰਦੀ ਉਹ ਵਿੰਗੀ ਹੋ ਜੂ, ਕੱਪੜੇ ਨੂੰ ਕੁਛ ਨਹੀਂ ਹੋਊ।
ਹੂੰ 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 ਹੂੰ।
ਭੈਣਾਂ ਨੂੰ ਪਤਾ ਵੀ ਆ ਕਰੇਪ ਦਾ ਕੀ ਹੁੰਦਾ ਵਾ। ਆਹ ਦੇਖੋ ਜੀ ਸੱਤ ਸੌ ਪਝੱਤਰ ਰੁਪਏ ਦੇ ਵਿੱਚ।
ਮਿਡਲ ਕਲਾਸ ਵਾਲਿਆਂ ਦੇ ਸੁਪਨੇ ਪੂਰੇ ਹੋ ਰਹੇ ਆ ਜੀ।
ਬਿਲਕੁਲ ਬਿਲਕੁਲ ਬਿਲਕੁਲ, ਸਾਡੀ ਦੁਕਾਨ ਹੀ ਇਸ ਹਿਸਾਬ ਦੀ ਆ, ਵੈਰਾਈਟੀ ਰੱਖੀ ਜਿਹੜਾ ਵੀ ਗਾਹਕ ਆਵੇ ਰਾਜੀ ਜਾਵੇ।
ਜੀ। ਹੂੰ।
ਆਹ ਦੇਖੋ ਜੀ ਸੱਤ ਸੌ ਪਝੱਤਰ ਰੁਪਏ, ਪੂਰਾ ਫਰੰਟ ਕੱਢਿਆ।
ਵੈਰੀ ਨਾਈਸ, ਬਹੁਤ ਖੂਬਸੂਰਤ, ਬਹੁਤ ਖੂਬਸੂਰਤ। ਔਰ ਇਹ ਇਹਨੂੰ ਕਿਤੇ ਸਟ੍ਰੈਚ ਬਹੁਤ ਅੱਛੇ ਤਰੀਕੇ ਕੀਤਾ ਹੋਵੇ, ਮੈਂ ਕਿਹਾ ਸੱਤ ਸੌ ਪਝੱਤਰ ਦਾ ਲੱਗਣਾ ਨਹੀਂ, ਸੱਤ ਹਜ਼ਾਰ ਪਝੱਤਰ ਦਾ ਲੱਗਣਾ, ਹਨਾ?
ਹੂੰ ਹਾਂਜੀ ਹਾਂਜੀ ਆਹ ਦੇਖੋ ਜੀ, ਜਿੰਮੀ ਚੂ ਦੇ ਉੱਪਰ ਪੂਰਾ ਫਰੰਟ ਕੱਢਿਆ, ਦੁਪੱਟਾ ਵੀ ਹੈਵੀ, ਇਹ ਵੀ ਓਨੀ ਕੀ ਰੇਂਜ ਦੇ ਵਿੱਚ।
ਆਹਾ, ਇਹ ਮੈਂਗੋ ਕਲਰ ਹੋ ਗਿਆ, ਮੈਂਗੋ ਕਲਰ ਹੋ ਗਿਆ,
ਨਹੀਂ ਹਾਂਜੀ, ਇਹਨੂੰ ਕਹਿ ਲਓ ਤੁਸੀਂ ਮਸਟਰਡ ਕਲਰ ਕਹਿ ਲਓ, ਯੈਲੋ ਕਲਰ ਕਹਿ ਲਓ।
ਮਸਟਰਡ ਕਹਿ ਲਓ। ਹੂੰ ਜੀ,
ਹਾਂਜੀ ਹਾਂਜੀ, ਮੈਂਗੋ ਯੈਲੋ ਸੇਮ ਹੀ ਹੋ ਗਿਆ। ਆਹ ਥੋੜਾ ਜਿਹਾ ਵਧੀਆ ਦੇ ਵਿੱਚ ਹੈਂਡ ਵਰਕ ਆ ਭਾਜੀ ਸਾਰਾ, ਸ਼ਿਮਰ ਦੇ ਉੱਪਰ ਆਏਗਾ ਜੀ।
ਆ ਆ ਵੀ ਕਲਰ ਬਹੁਤ ਪਸੰਦ ਆਉਂਦਾ। ਹੂੰ
ਬਾਰਾਂ ਸੌ ਤੇ ਪੰਜਾਹ ਰੁਪਏ ਦਾ suit ਪੈਣਾ ਤੁਹਾਨੂੰ ਇਹ। ਪੂਰਾ ਫਰੰਟ ਕੱਢਿਆ, ਘੇਰੇ ਦੇ ਉੱਪਰ ਕੰਮ ਹੋਇਆ ਵਾ।
ਨਹੀਂ, ਬਾਰਾਂ ਸੌ ਪੰਜਾਹ ਦਾ ਮਾਰਕੀਟ 'ਚ ਪਊਗਾ ਕਿ ਆਪਣੇ ਪਊਗਾ?
ਮਾਰਕੀਟ 'ਚ ਤਾਂ ਇਹੀ suit ਪੱਚੀ ਪੱਚੀ ਸੌ ਦਾ ਵਿਕਦਾ ਪਿਆ, ਚਨੌਨ ਦੀਆਂ ਚੁੰਨੀਆਂ ਨਾਲ ਨਾ, ਤਾਂ ਕਰਕੇ।
ਅੱਛਾ, ਮੰਨ ਕੇ ਚੱਲੀਏ ਮਾਰਕੀਟ 'ਚ ਜੋ ਪ੍ਰਾਈਸ ਹੈ ਉਸ ਤੋਂ ਪੰਜਾਹ ਪਰਸੈਂਟ ਡਿਸਕਾਊਂਟ ਤੇ।
ਹਾਂਜੀ ਹਾਂਜੀ, ਆਹ ਦੇਖੋ ਕਰੇ ਕਰੇਬ ਦੇ ਉੱਪਰ ਹੈਂਡ ਵਰਕ ਆਊਗਾ ਜੀ।
ਹੂੰ
ਇਹ ਗਿਆਰਾਂ ਸੌ ਦੀ ਰੇਂਜ ਹੋਣਾ ਪਿਆ ਵੀ।
ਹੂੰ
ਹਾਂਜੀ, ਬਾਰਾਂ ਸੌ ਰੁਪਏ ਦਾ, ਗਿਆਰਾਂ ਸੌ ਪਚਾਨਵੇਂ ਰੁਪਏ, ਯਾਨੀ ਕਿ ਬਾਰਾਂ ਸੌ ਰੁਪਏ।
ਹੂੰ ਓਏ ਹੋਏ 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 ਹੋਏ।
ਸਾਰਾ ਹੈਂਡ ਵਰਕ ਆ ਨਾ ਭਾਈ ਇਹ। ਇਹ ਕੰਮ ਜਿਹੜਾ ਵੀ ਹੋਇਆ ਸਾਰਾ ਹੱਥ ਦਾ ਕੰਮ ਆ।
ਅੱਛਾ ਨਈਅਰ ਸਾਹਿਬ, ਜੇ ਕਿਤੇ ਇਹੀ suit ਨਾ ਕਿਸੇ ਵੱਡੇ ਸਾਰੇ ਸ਼ੋਰੂਮ ਦੇ ਬਾਹਰ ਜਾਂ ਬੁਟੀਕ ਦੇ ਬਾਹਰ ਕਹਿ ਲਈਏ, ਕਿਸੇ ਸਟੈਚੂ ਦੇ ਪਾਇਆ ਹੋਵੇ, ਇਹਦਾ ਰੇਟ ਗਿਆਰਾਂ ਹਜ਼ਾਰ ਤੇ ਚੱਲ ਜਾਣਾ, ਜੋ ਇਹਦੀ ਸੌਫਟਨੈਸ ਆ।
ਮੈਂ ਤੁਹਾਨੂੰ ਨਾ ਮੈਂ ਅੱਜ ਕਾਇਦੇ ਦੀ ਫਾਇਦੇ ਦੀ ਗੱਲ ਕਰਦਾ, ਤੁਹਾਡੇ ਵੀ ਤੇ ਗਾਹਕਾਂ ਦੇ ਵੀ।
ਓਏ ਹੋਏ ਹੂੰ ਹੂੰ
ਇਹ ਜਿਹੜਾ suit ਆ ਨਾ, ਇਹਦੀ ਕੋਈ ਕੀਮਤ ਨਹੀਂ ਹੁੰਦੀ।
ਹੂੰ
ਇਹ ਸਾਡੀ ਦੁਕਾਨ ਤੇ ਆ ਗਈ ਗਿਆਰਾਂ ਸੌ ਪਚਾਨਵੇਂ, ਕਿ ਚਲਦੀ ਦੁਕਾਨ ਦੇ ਵਿੱਚ ਆ ਗਿਆ ਇਹ ਹੋ ਜਾਣਾ ਅਠਾਰਾਂ ਸੌ ਪਚਾਨਵੇਂ, ਹੋਰ ਹੋਰ ਹਾਈ ਫਾਈ ਤੇ ਚਲਾ ਗਿਆ ਛੱਬੀ ਸੌ ਪਚਾਨਵੇਂ, ਕਿਸੇ ਬੁਟੀਕ ਤੇ ਚਲਾ ਗਿਆ ਪੰਜ ਹਜ਼ਾਰ ਪਚਾਨਵੇਂ।
ਹੂੰ ਹਾਂ ਹੂੰ
suit ਇਹੀ ਆ, ਇਹ ਅੱਡੇ ਦੀ ਕੀਮਤ ਆ, suit ਦੀ ਕੋਈ ਕੀਮਤ ਨਹੀਂ ਹੁੰਦੀ।
ਹੂੰ ਇਸੇ ਕਰਕੇ ਅੱਡਾ ਤੁਸੀਂ ਥੋੜਾ ਪਿੱਛੇ ਲੈ ਲਿਆ ਕਿ ਕਿ ਸਿਰ ਤੇ ਖਰਚਾ ਨਾ ਵਧੇ ਜੀ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਜਿਹੜਾ ਜਿੰਨਾ ਵੱਧ ਖਰਚਾ ਆਊਗਾ ਤੁਹਾਡੇ ਤੋਂ ਹੀ ਕੱਢਣਾ, ਗਾਹਕਾਂ ਤੋਂ ਹੀ ਕੱਢਣਾ ਭਾਜੀ।
ਹਾਂ, ਗਾਹਕਾਂ ਤੋਂ ਹੀ ਖਰਚਾ ਕੱਢਣਾ।
ਤੇਲ ਤੇਲਾਂ ਚੋਂ ਨਿਕਲਣਾ ਭਾਜੀ। ਆਹ ਦੇਖੋ ਗਿਆਰਾਂ ਸੌ ਪਚਾਨਵੇਂ, ਬਾਰਾਂ ਸੌ ਪੰਜਾਹ ਦੇ ਵਿੱਚ ਕਿੰਨਾ ਪਿਆਰਾ ਪੀਸ ਆ ਦੇਖੋ, ਬਾਰਾਂ ਸੌ ਤੇ ਪੰਜਾਹ ਰੁਪਏ ਦੇ ਵਿੱਚ।
ਹੂੰ ਜੀ। ਹੂੰ
ਬਾਕੀ ਆਹ ਆਈਟਮਾਂ ਤੁਹਾਨੂੰ ਮੈਂ ਦਿਖਾਨਾ ਫਿਰ, ਇੰਨੀ ਕੀ ਰੇਂਜ ਦੇ ਵਿੱਚ ਆਊਗਾ।
ਜੀ।
ਦੁਪੱਟਾ ਇਹਦਾ ਬੰਬੇ ਸਟਾਈਲ ਆਊਗਾ ਜੀ। ਓਏ ਪਹਿਲਾਂ ਹੀ ਖੁੱਲ ਗਿਆ ਇਹਨੂੰ। ਆਹ ਦੇਖੋ ਜੀ, ਬੰਬੇ ਸਟਾਈਲ ਦੁਪੱਟੇ ਦੇ ਵਿੱਚ ਆਹ ਦੁਪੱਟਾ ਵਾ ਜੀ ਇਹਦਾ ਡਿਜ਼ਾਈਨਰ।
ਹੂੰ ਅੱਛਾ। ਹੂੰ ਅੱਛਾ, ਤੁਸੀਂ ਇਹ suit ਦਿਖਾਏ ਨਾ, ਪਹਿਲੀ ਨਜ਼ਰ 'ਚ ਲੱਗਿਆ ਕਿ suit ਸੋਹਣਾ ਬਹੁਤ ਹੈ, ਸ਼ਾਇਦ ਚੁੱਭਦਾ ਨਾ ਹੋਵੇ, ਪਰ ਬਿਲਕੁਲ ਨਹੀਂ ਚੁੱਭਦਾ
ਆਹ ਦੁਪੱਟਾ ਦੇਖੋ ਕਿੰਨਾ ਪਿਆਰਾ। ਨਹੀਂ ਨਹੀਂ ਨਹੀਂ, ਕੋਟਨ ਦੀ ਲਾਈਨਿੰਗ ਲਓ, ਬਹੁਤ ਵਧੀਆ ਚੀਜ਼ ਬਣ ਜਾਣੀ ਹੈ।
ਜੀ।
ਆਹ ਦੇਖੋ ਜੀ ਕਿੰਨਾ ਪਿਆਰਾ ਪੀਸ ਆ, ਬਾਹਾਂ ਦੇਖੋ ਕਿੰਨੀਆਂ ਸੋਹਣੀਆਂ।
ਓ ਵਾਟ ਅ suit ਯਾਰ, ਵਾਟ ਅ suit.
ਇਹ ਸਾਰੇ ਡਿਜ਼ਾਈਨਰ ਪੀਸ ਆ, ਬਹੁਤ ਸੋਹਣੀਆਂ ਚੀਜ਼ਾਂ ਵਾ।
ਅੱਛਾ, ਜੇ ਇਹੀ suit ਐਸ਼ਵਰਿਆ ਰਾਏ ਨੇ ਪਾਇਆ ਹੋਵੇ, ਪੂਰੇ ਦੇਸ਼ ਨੇ ਫੋਲੋ ਕਰ ਲੈਣਾ।
ਹੂੰ ਹੂੰ ਨਹੀਂ ਨਹੀਂ, ਮੈਂ ਕਹਿੰਦਾ ਤੁਸੀਂ ਪਾਓ ਤੇ ਤੁਸੀਂ ਸ਼ੋਰ ਇਹਨੂੰ ਘੱਟ ਨਾ ਲੱਗੂਗੇ।
ਲੈ ਆ ਦੇਖੋ ਬਾਹਾਂ ਤੇ ਕਿੰਨਾ ਸੋਹਣਾ ਵਰਕ ਹੈ, ਕਿਆ ਬਾਤ।
ਫੇਕ ਆ ਸਾਡੇ ਕੋਲ ਆਉਂਦੀ ਸ਼ਿਮਰ ਦੇ ਆਈਟਮ ਦੇ, ਸਲਵਾਰ ਤੇ ਵੀ ਕਢਾਈ, ਬਾਹਾਂ ਤੇ ਵੀ ਕਢਾਈ, ਦੁਪੱਟੇ ਤੇ ਵੀ ਕਢਾਈ।
ਹੂੰ ਹੂੰ ਹੂੰ
ਰੇਟ ਕੋਈ ਚਾਰ ਹਜ਼ਾਰ ਨਹੀਂ, ਕੋਈ ਪੰਤਾਲੀ ਸੌ ਨਹੀਂ, ਪੰਦਰਾਂ ਸੌ ਰੁਪਏ ਦੇ ਵਿੱਚ suit ਦਿੰਦੇ ਪਏ।
ਪੰਦਰਾਂ ਸੌ ਦੇ ਪੰਜਾਹ ਰੁਪਏ ਸੋਰੀ।
ਅੱਛਾ ਹਿਤੇਸ਼ ਭਾਜੀ, ਆਹ ਮੈਂ ਚਾਹੁੰਦਾ ਇੱਕ ਵਾਰੀ ਜ਼ਰੂਰ ਦੱਸੋ, ਪਹਿਲੀ ਨਜ਼ਰ 'ਚ ਦੇਖਣ ਨੂੰ ਲੱਗਦਾ ਕਿ ਯਾਰ suit ਕਿਤੇ ਚਿਪ ਚਿਪ ਨਾ ਕਰਦਾ ਹੋਵੇ, ਚਿੰਬੜਦਾ ਨਾ ਹੋਵੇ, ਪਰ ਕੱਪੜੇ ਨੂੰ ਮੈਂ ਚਾਹੁੰਦਾ ਤੁਸੀਂ ਮਾੜਾ ਜਿਹਾ ਐਕਸਪਲੇਨ ਕਰੋ। ਕੱਪੜਾ ਇੰਨਾ ਕੁ ਸੌਫਟ ਹੈ ਨਾ, ਮਾੜਾ ਮੈਂ ਕਹਿੰਦਾ ਦੱਸੋ।
ਇਹ ਭਾਜੀ ਇਹ ਬਰਬਰੀ ਦੇ ਉੱਪਰ ਆਏਗਾ ਜੀ, ਨਵਾਂ ਕੱਪੜਾ ਆਇਆ ਵਾ।
ਹੂੰ ਹੂੰ
ਇਹਨੂੰ ਜਿਹੜੀ ਮਰਜ਼ੀ ਲਾਈਨਿੰਗ ਲਾ ਕੇ ਬਣਾ ਲਓ, suit ਇੱਦਾਂ ਹੀ ਰਹਿਣਾ ਵਾ, ਉਹ ਨਹੀਂ ਕੰਮ ਹੋਊਗਾ ਤੇ ਧੋਵੋ ਤੇ ਰੋਵੋ ਨਾ।
ਹੂੰ ਹੂੰ ਹੂੰ
ਸਾਡੀ ਦੁਕਾਨ ਤੇ ਆਉਂਗੇ, ਇੱਕ ਮੁੱਲ, ਗਰੰਟੀ ਫੁੱਲ।
ਫੈਸ਼ਨ ਮੇਲੇ 'ਚ ਤਾਂ ਆਏ ਨਾ ਤੁਸੀਂ, ਐਂ ਲੱਗਣਾ ਕਿ ਫੈਸ਼ਨ ਮੇਲੇ 'ਚ ਆ ਗਏ।
ਆਹ ਆਈਟਮ ਦੇਖੋ ਸੋਰੀ ਸਾਹਿਬ, ਮਾਰਕੀਟ ਦੇ ਵਿੱਚ ਜਿਹੜੇ ਘੱਟ ਵੱਧ ਕਰਦੇ ਆ, ਮੱਥਾ ਦੇਖ ਕੇ ਬਿੰਦੀ ਲਾਉਂਦੇ ਆ, ਗਾਹਕ ਕੋ ਇਹਦਾ ਚਾਰ ਹਜ਼ਾਰ ਮੰਗਦੇ।
ਹੂੰ ਹੂੰ
ਪਤਾ ਕਿਉਂ? ਇਹਦੀਆਂ ਬਾਹਾਂ ਵੀ ਕੱਢੀਆਂ, ਸਲਵਾਰ ਵੀ ਕੱਢੀ ਆ। ਇੱਕ ਵਾਰੀ ਸਲਵਾਰ ਦਿਖਾ, ਦੇਖੋ, ਸਲਵਾਰ ਵੀ ਕੱਢੀ ਆ ਤੇ ਚੁੰਨੀ ਵੀ ਕੱਢੀ ਆ।
ਹੂੰ ਹੂੰ
ਠੀਕ ਹੈ ਜੀ। ਇਹਦਾ ਚਾਰ ਚਾਰ ਹਜ਼ਾਰ ਮੰਗਦੇ, ਗਾਹਕ ਘਟਾ ਲਵੇ, ਕਿੰਨਾ ਘਟਾਉਂਦਾ? ਹਜ਼ਾਰ ਘਟਾ ਲੂ, ਪੰਦਰਾਂ ਸੌ ਘਟਾ ਲੂ, ਹਨਾ?
ਬੱਤੀ ਸੌ ਤੇਤੀ ਸੌ ਹੋ ਜੂ, ਇਹ ਤੋਂ ਕੀ ਘਟਾਓਗੇ?
ਘਟਾਉਣ ਲੱਗਿਆ ਵੀ ਗਾਹਕ ਨੂੰ ਸ਼ਰਮ ਆਉਂਦੀ ਵੀ ਦੁਕਾਨਦਾਰ ਪੈ ਹੀ ਨਾ ਜਾਵੇ।
ਹੂੰ
ਤੁਸੀਂ ਫਿਕਸ ਰੇਟ ਤੇ ਸਾਡੇ ਕੋਲ ਆਉਣਾ, ਪੰਦਰਾਂ ਸੌ ਤੇ ਪੰਜਾਹ ਰੁਪਏ ਦਾ suit.
ਹੂੰ
ਆਹ ਦੇਖੋ, ਇਹਦੇ ਵਿੱਚ ਆਹ ਡਿਜ਼ਾਈਨ ਆ, ਬਾਕੀ ਆਹ ਡਿਜ਼ਾਈਨ ਚੁਕਾ ਕੇ ਮੈਂ ਤੁਹਾਨੂੰ ਵੈਰਾਈਟੀ ਦਿਖਾਣਾ ਦੋ ਹਜ਼ਾਰ ਪੱਚੀ ਸੌ ਵਾਲੀ।
ਹੂੰ ਯਾਰ ਆਹ ਵੀ ਕਲਰ ਬਹੁਤ ਸੋਹਣਾ ਹੈ।
ਇੰਨੇ ਕੁ suit ਚੁਕਾ ਲਵਾਂ। ਇਹਦੇ ਸਾਰੇ ਕਲਰ ਸੋਹਣੇ ਆ ਭਾਜੀ।
ਅੱਛਾ, ਇਹ suit ਨਿੱਘੇ ਵੀ ਲੱਗਦੇ ਆ।
ਹਾਂਜੀ ਹਾਂਜੀ, ਬਹੁਤ ਪਿਆਰੀਆਂ ਚੀਜ਼ਾਂ ਵਾ।
ਹੂੰ ਹੂੰ
ਇੱਕ ਤੁਹਾਨੂੰ ਆਈਟਮ ਦਿਖਾਣਾ ਆਪਣੇ ਮਟੀਰੀਅਲ ਦੇ ਉੱਪਰ ਆ, ਦੇਖੋ, ਇਹਦਾ ਰੇਟ ਆਏਗਾ ਸੋਲਾਂ ਸੌ ਰੁਪਏ ਸਿਰਫ।
ਹੂੰ
ਆਹ ਦੇਖੋ, ਬਨਾਰਸੀ ਦੁਪੱਟੇ ਦੇ ਨਾਲ।
ਅੱਛਾ, ਜਦੋਂ ਤੁਸੀਂ ਦੇਖ ਕੇ ਕਹਿੰਦਾ ਰੇਟ ਆਏਗਾ, ਐਂ ਲੱਗਦਾ ਚੱਲਾ ਤਿੰਨ ਹਜ਼ਾਰ ਚਾਰ ਹਜ਼ਾਰ ਤੇ, ਪਰ ਗੱਡੀ ਉੱਥੇ ਹੀ ਰੁਕ ਜਾਂਦੀ ਹੈ।
ਨਹੀਂ ਨਹੀਂ, ਉੱਥੇ ਕਿ ਰੁਕ ਜਾਂਦੀ ਹੈ।
ਹੂੰ
ਹੁਣ ਤੁਹਾਨੂੰ ਤਿੰਨ ਚਾਰ ਹਜ਼ਾਰ ਵਾਲੇ ਵੀ ਦਿਖਾਵਾਂਗੇ, ਤੋਂ ਬਾਅਦ ਆਹ ਚੁਕਾ ਲਈਏ, ਤਿੰਨ ਚਾਰ ਹਜ਼ਾਰ ਵਾਲੇ ਵੀ ਦਿਖਾਉਂਦੇ ਆ।
ਹੂੰ ਹੂੰ ਜੀ। ਜੋ ਵੀਡੀਓ ਥੋੜੀ ਲੈਂਥੀ ਹੋ ਰਹੀ ਆ, ਮੈਨੂੰ ਸ਼ੰਕਾ ਸੀ ਕਿਤੇ ਮਾਈਕ ਦੀ ਬੈਟਰੀ ਨਾ ਮੁੱਕ ਜੇ। ਭਾਜੀ ਕਹਿੰਦੇ ਬੈਟਰੀ ਮੁੱਕ ਸਕਦੀ ਆ, ਲੇਕਿਨ ਸਾਡੀ ਵੈਰਾਈਟੀ ਨਹੀਂ ਮੁੱਕ ਸਕਦੀ। ਅੱਛਾ, ਹੁਣ ਜਿਹੜਾ ਸੈਗਮੈਂਟ ਹੈ ਇਹ ਐਨ ਆਰ ਆਈਆਂ ਦਾ ਫੇਵਰੇਟ ਸੈਗਮੈਂਟ ਹੈ, ਔਰ ਖਾਸ ਗੱਲ ਇਹ ਹੈ ਕਿ ਪੈਸੇ ਉਹਨਾਂ ਤੋਂ ਰੁਪਈਆਂ 'ਚ ਹੀ ਲਏ ਜਾਣੇ ਆ, ਡਾਲਰਾਂ 'ਚ ਨਹੀਂ ਲਏ ਜਾਣੇ।
ਨਹੀਂ ਨਹੀਂ,
ਇਹ ਦੇਖ ਕੇ ਨਿਚੋੜਿਆ ਨਹੀਂ ਜਾਣਾ ਕਿ ਬਾਹਰੋਂ ਗਾਹਕ ਆਏ ਆ, ਹੁਣ ਇੱਕ ਵਾਰੀ ਲੱਗਦਾ ਤਾਂ ਲਾ ਲਈਏ।
ਉਹ ਕੰਮ ਹੀ ਨਹੀਂ ਕਰੀਦਾ ਭਾਜੀ।
ਹਾਂ, ਹੁਣ ਆਹ suit ਆ, ਇਹਨੂੰ ਤੁਸੀਂ ਜਿਵੇਂ ਕਹਿੰਦੇ ਨਾ ਟੱਚਿੰਗ ਫੀਲਿੰਗ ਐਨ ਘੈਂਟ ਆ ਰਹੀ ਹੈ, ਐਨ ਸਿਰ ਆ ਰਹੀ ਹੈ, ਥੋੜ੍ਹਾ ਆਪਣੇ ਸ਼ਬਦਾਂ 'ਚ ਐਕਸਪਲੇਨ ਕਰੋ।
ਬਿਲਕੁਲ ਬਿਲਕੁਲ। ਇਹ ਚੀਜ਼ਾਂ ਬਾਈ ਜਿੱਦਾਂ ਕਸਟਮਰ ਕਹਿ ਦਿੰਦਾ ਬਰੀ ਬਣਾਉਣੀ ਆ ਜਾਂ ਕਿਸੇ ਵਿਆਹ ਵਾਲੀ ਕੁੜੀ ਨੂੰ ਗਿਫਟ ਕਰਨਾ, ਵਧੀਆ suit ਲੈਣਾ, ਐਨ ਆਰ I taste ਕਹਿ ਲਓ, ਇਹ ਸਾਰਾ ਕੁਝ ਇਸ ਵੈਰਾਈਟੀ 'ਚ ਨਿਚੋੜ ਨਿਕਲ ਜਾਣਾ।
ਹੂੰ ਹੂੰ ਅੱਛਾ, ਜੇ ਇੱਕ ਇੱਕ ਬੇਨਤੀ ਹੋਰ ਕਰ ਦੇਵਾਂ, ਤੁਸੀਂ ਜਿਹੜੀ offer ਲਾਈ ਉਹ ਤਾਂ ਠੀਕ ਹੈ, ਪਰ ਸੱਤ ਅੱਠ ਸੌ ਡਾਲਰ 'ਚ ਪੂਰੀ ਵਰੀ ਤਿਆਰ ਹੋ ਜਾਣੀ ਆਨ ਬੰਬ।
ਜਿਹੜੀ ਮੈਂ ਤੁਹਾਨੂੰ ਬਿਲਕੁਲ ਬਿਲਕੁਲ ਬਿਲਕੁਲ।
ਜੀ ਜੀ
ਜਿਹੜਾ ਮਾਰਕੀਟ 'ਚ ਕੱਪੜਾ ਲੱਖ ਰੁਪਏ ਤੇ ਤੁਹਾਨੂੰ ਪੰਜਾਹ ਹਜ਼ਾਰ ਦਾ ਮਿਲਣਾ।
ਹਾਂ
ਆਹ suit ਦੇਖੋ, ਡਿਸਕੋਸ ਦੇ ਉੱਪਰ ਆਊਗਾ, ਸਲਵਾਰ, ਬਾਹਾਂ ਕੱਢੀਆਂ, ਠੀਕ ਆ, ਦੁਪੱਟੇ ਦੇ ਵਰਕ।
ਹੂੰ
ਰੇਟ ਕੋਈ ਬਹੁਤਾ ਜ਼ਿਆਦਾ ਨਹੀਂ ਹੈਗਾ। ਜੇ ਤੁਸੀਂ ਕਹਿੰਦੇ ਬਜਟ ਦੇ ਵਿੱਚ ਲੈਣਾ, ਆਹ ਚੀਜ਼ਾਂ ਲਓ।
ਜੀ
ਚੀਜ਼ਾਂ ਵੀ ਅਲੱਗ ਵਾ, ਨਵੀਆਂ ਚੀਜ਼ਾਂ ਵਾ। ਦੇਖੋ ਕਿੰਨਾ ਪਿਆਰਾ ਪੀਸ ਭਾਜੀ, ਸਾਰਾ ਕ੍ਰਿਸਟਲ ਦਾ ਕੰਮ, ਫੋਰ ਸਾਈਡ ਬਾਰਡਰ, ਕ੍ਰਿਸਟਲ ਦੇ ਮਿਰਰ ਦਾ ਦੁਪੱਟਾ ਬਣਿਆ ਵਾ ਇਹਦਾ।
ਹੂੰ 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 ਹੂੰ
ਇਹ ਵੀ ਚੀਜ਼ ਬਹੁਤ ਸੋਹਣੀ ਆਊਗੀ ਤੁਹਾਨੂੰ, ਸਾਡੇ ਕੋਲ ਮਿਲੂਗੇ।
ਹੂੰ
ਇਹ ਇਹਨਾਂ ਦੇ ਮੈਂ ਰੇਟ ਤਾਂ ਨਹੀਂ ਦੱਸਦਾ ਪਿਆ, ਨਵੀਆਂ ਆਈਟਮਾਂ ਆਈਆਂ, ਰੇਟ ਲੱਗਣੇ ਆ ਹਾਲੇ। ਆਹ ਦੇਖੋ ਜੀ, ਬਿਲਕੁਲ ਜਾਇਜ਼ ਲੱਗੂਗੇ, ਬਿਲਕੁਲ ਜਾਇਜ਼ ਲੱਗੂਗੇ।
ਜੀ। ਨਹੀਂ, ਜਾਇਜ਼ ਹੀ ਲੱਗੂਗੇ ਹੁਣ, ਪਿਛਲਿਆਂ ਤੇ ਘਟਾ ਕੇ ਤੇ ਵਧਾ ਕੇ ਨਾ ਨਾ ਲਾ ਦਿਓ।
ਨਹੀਂ ਨਹੀਂ, ਉਹ ਕੰਮ ਨਹੀਂ ਹੈਗਾ ਭਾਜੀ, ਉਹਦਾ ਕੀ ਫਾਇਦਾ ਫਿਰ ਗਾਹਕ ਖਰਾਬ ਕਰਨ ਵਾਲੀ ਗੱਲ ਉਹ ਤਾਂ।
ਹੂੰ ਹੂੰ
ਆਹ ਦੇਖੋ ਕਿੰਨਾ ਪਿਆਰਾ ਪੀਸ, ਦੁਪੱਟਾ ਕਿੰਨਾ ਪਿਆਰਾ ਬਣਿਆ।
ਹੂੰ
ਇਹ ਸਾਰੀਆਂ ਤੁਹਾਨੂੰ ਨਵੀਆਂ ਵੈਰਾਈਟੀਆਂ ਦਿਖਾ ਰਿਹਾ।
ਆਹਾ, ਇਹਦੇ ਮੈਂ ਕਹਿੰਦਾ ਚਾਰੇ ਪਾਸੇ ਕਢਾਈ ਕੱਢੀ ਹੋ ਪਈ ਆ।
ਹਾਂਜੀ ਹਾਂਜੀ, ਇਹਦੀ ਬਾਹਾਂ, ਸਲਵਾਰ ਸਭ ਕੁਝ ਬਣਿਆ ਵਾ। ਇਹ ਸਾਡਾ ਚੌਥੀ ਵਾਰ ਰਿਪੀਟ ਹੈ ਇਹ ਡਿਜ਼ਾਈਨ ਸਾਡਾ ਜੀ, ਰਾਇਲ ਸਿਲਕ ਦੇ ਉੱਪਰ ਐਨ ਟੌਪ ਦਾ ਕੰਮ ਹੋਇਆ ਇੱਥੇ।
ਹੂੰ ਨਗ ਵੀ ਲਾਏ ਆ, ਨਗ ਵੀ ਲੱਗੇ ਜੀ।
ਤੇ ਆਹ ਪੀਸ ਦੇਖੋ ਕਿੰਨਾ ਪਿਆਰਾ ਥ੍ਰੀ ਡੀ ਪੀਸ। ਆਹ ਦਿਖਾਈ ਯਾਰ, ਬਾਟਮ ਤੇ ਵੀ ਵਰਕ ਹੈ ਇਹਦੀ ਜੀ, ਮਸ਼ੀਨ ਦੀ ਸਲਵਾਰ।
ਹੂੰ
ਆਹ ਦੁਪੱਟਾ ਦੇਖੋ, ਬਾਹਾਂ ਦੇ ਵੀ ਕਢਾਈ ਆ, ਕਿੰਨਾ ਪਿਆਰਾ ਪੀਸ।
ਹੂੰ
ਥ੍ਰੀ ਡੀ ਪੀਸ ਲੈਣਾ ਤਾਂ ਇੱਥੇ ਆਓ।
ਇਹ ਤਾਂ ਨੈਕਲੇਸ ਹੀ ਬਣ ਗਿਆ। ਆਹਾ ਹਾ, this is really a bright colour.
ਹਾਂਜੀ, ਓਹ ਬੁਲਬੁਲ ਦੇ ਬੱਚੇ, ਚਸ਼ਮੇ ਬੁਲਬੁਲ। ਭਾਜੀ ਮੈਨੂੰ ਆਫ ਕੈਮਰਾ ਕਹਿੰਦੇ ਹੁੰਦੇ, ਤੁਹਾਡਾ ਬੁਲਬੁਲ ਦੇ ਬੱਚੇ ਵਾਲਾ ਡਾਇਲੋਗ ਵਧੀਆ।
ਹਾਂ, ਕਿਆ ਕਿਆ ਬਾਤ।
ਆਹ ਦੇਖੋ ਕਿੰਨਾ ਪਿਆਰਾ ਪੀਸ, ਕ੍ਰਿਸਟਲ ਦਾ ਕੰਮ, ਬੁਟੀਕ ਸਟਾਈਲ ਪੀਸ।
ਹੂੰ
ਵੱਡੇ ਵੱਡੇ ਸ਼ੋਰੂਮਾਂ ਦੇ ਇਹੀ suit ਚਾਲੀ ਚਾਲੀ ਹਜ਼ਾਰ ਦਾ ਵਿਕਦਾ।
ਹਾਂ, ਡੈਫੀਨਿਟਲੀ ਡੈਫੀਨਿਟਲੀ।
ਹਾਂਜੀ ਹਾਂਜੀ, ਆਹ ਦੇਖੋ ਜੀ, ਫਰਕਾਬਾਦੀ suit, ਓਰੀਜਨਲ ਪੀਸ ਆ, ਜਿਹੜਾ ਓਰੀਜਨਲ ਪੀਸ ਕਹਿੰਦੇ।
ਹੂੰ
ਦੁਪੱਟਾ ਦੇਖੋ, ਵਿਆਹ ਵਾਲੀ ਕੁੜੀ ਲਈ ਲੈਣਾ, ਲਾਲ ਰੰਗ ਵੀ ਇਹ 'ਚ ਮਿਲ ਜੂਗਾ।
ਹੂੰ
ਇਹਦੇ ਵਿੱਚ ਸਾਰੇ ਕਲਰ ਟੋਪੋ ਟੋਪ ਆਏ ਆ ਜੀ।
ਅੱਛਾ, ਔਰ ਇਹ ਇਦਾਂ ਦੇ suit ਖਰੀਦ ਕੇ, ਤਿਆਰ ਕਰਕੇ, ਪਾ ਕੇ ਇਦਾਂ ਦੇ ਮੇਕਅਪ ਵਾਲਾ ਖਰਚਾ ਘਟ ਜਾਣਾ, ਉਹੀ ਚਿਹਰੇ ਤੇ ਗਲੋ ਬਹੁਤ ਆ ਜਾਣਾ।
ਹਾਂਜੀ ਹਾਂਜੀ, ਘੱਟ ਜਾਣਾ ਘੱਟ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਇੱਦਾਂ ਦੇ suit ਪਾਏ ਹੋਊਗੇ ਨਾ, ਨਾਲ ਆਰਟੀਫਿਸ਼ੀਅਲ ਜੁਐਲਰੀ ਪਾਈ ਹੋਊਗੀ, ਉਹ ਵੀ ਗੋਲਡ ਲੱਗੂਗੀ।
ਹਾਂ
ਅੱਛਾ, suit ਜਾਲੀ ਪਾਇਆ ਹੋਊਗਾ, ਪਿਓਰ ਗੋਲਡ ਪਾਇਆ ਹੋਊਗਾ, ਉਹ ਵੀ ਜਾਲੀ ਲੱਗੂਗਾ।
ਹਾਂ ਹਾਂ
ਇਹ ਚੀਜ਼ਾਂ ਨੇ, ਇਹਨਾਂ ਨਾਲ ਟੋਰ ਬਣਨੀ ਹੈ ਤੁਹਾਡੀ।
ਹੂੰ
ਆਹ ਦੇਖੋ ਕਿੰਨਾ ਪਿਆਰਾ ਪੀਸ ਹੈ ਜੀ, ਪੂਰਾ ਫਰੰਟ ਕੱਢਿਆ, ਬਾਹਾਂ ਕੱਢੀਆਂ, ਦੁਪੱਟਾ ਕਿੰਨਾ ਸੋਹਣਾ ਵਾ।
ਜੀ ਜੀ
ਮੁੰਡਾ ਦੇ ਮੁੰਡੇ ਨੂੰ ਮੈਂ ਦੁਪੱਟਾ ਖੋਲਿਆ ਨਹੀਂ ਨਾ, ਮੁੰਡੇ ਨੂੰ ਦੇਖਣ ਨੂੰ ਲੱਗਾ ਦੁਪੱਟਾ ਸੋਹਣਾ, ਉਹਨੇ ਵਿਚਾਰੇ ਨੇ ਚੱਕ ਕੇ ਆਪ ਖੋਲਤਾ।
ਹੂੰ ਹੂੰ ਅੱਛਾ, ਕਿੰਨਾ ਸੋਹਣਾ ਵਰਕ ਹੋਇਆ ਨਾ।
ਓਹ ਹੋਏ ਹੋਏ,
ਇਹ ਤੁਹਾਡੀ ਬਿਲਕੁਲ ਗੱਲ ਸੱਚ ਹੈ, ਜੇ ਚੰਡੀਗੜ੍ਹ, ਜਲੰਧਰ, ਲੁਧਿਆਣੇ ਕਿਸੇ ਮਹਿੰਗੇ ਸ਼ੋਰੂਮ ਤੇ ਤੁਸੀਂ ਇਦਾਂ ਦੀ ਬਰੀ ਤਿਆਰ ਕਰਨ ਚੱਲ ਜਾਓ, ਉਹਨੇ ਪੈਂਤੀ ਪੈਂਤੀ ਹਜ਼ਾਰ ਦਾ ਇੱਕ suit ਦੇਣਾ।
ਲੱਖ ਰੁਪਏ ਦਾ ਲਹਿੰਗਾ ਨਾ, ਉਹਨੂੰ ਮਾਤ ਦਿੰਦਾ suit ਆ। ਲੱਖ ਰੁਪਏ ਦਾ ਲਹਿੰਗਾ ਪਾਊਗਾ ਲਾਉਂਗੇ ਵਿਆਹ ਤੇ, ਉਹ ਦੁਬਾਰਾ ਨਹੀਂ ਪੈਣਾ।
ਹਾਂ,
ਇਹ suit ਜਦੋਂ ਮਰਜ਼ੀ ਕੱਢ ਕੇ ਪਾ ਲਓ।
ਆਹ ਤੋਤੇ ਜਿਹੇ ਕਿੰਨੇ ਸੋਹਣੇ ਲੱਗਦੇ ਆ, ਰੰਗ ਬਰੰਗੇ।
ਹਾਂਜੀ ਹਾਂਜੀ, ਆਹ ਦੇਖੋ ਜੀ, ਲਾਸਟ ਲਾਸਟ ਨਹੀਂ, ਇਹ ਤੋਂ ਬਾਅਦ ਇੱਕ ਹੋਰ ਆ, ਬਹੁਤ ਸੋਹਣਾ ਪੀਸ ਆ, ਅਲਟੀਮੇਟ ਪੀਸ ਆ ਜਿੱਦਾਂ ਕਹਿ ਲਓ।
ਪੈਨਲਟੀਮੇਟ ਹੈ ਇਹ। ਹੂੰ
ਇਹ ਵੀ ਡਿਜ਼ਾਈਨਰ ਪੀਸ ਆ। ਆਹ ਦੇਖੋ ਪੀਸ ਕਿੰਨਾ ਪਿਆਰਾ, ਨਵੇਂ ਨਵੇਂ ਬੇਸ ਆ, ਨਵੀਆਂ ਨਵੀਆਂ ਕਢਾਈਆਂ ਵਾ।
ਹੂੰ ਹੂੰ
ਇਹ ਲਾਸਟ ਆ ਬਟ not least ਆ, ਇੱਥੇ ਆਉਣਾ ਪੈਣਾ ਤੁਹਾਨੂੰ, ਵੈਰਾਈਟੀ ਬਹੁਤ ਦਵਾਂਗੇ।
ਜੀ। ਵੈਰਾਈਟੀ ਹੋਰ ਬਹੁਤ ਹੈ, ਕਿਉਂਕਿ ਹੁਣ ਗ੍ਰਾਹਕ ਵੇਟ ਕਰ ਰਹੇ ਆ, ਆਪਾਂ ਜ਼ਿਆਦਾ ਸਮਾਂ ਵੀ ਨਹੀਂ ਲੈ ਸਕਦੇ।
ਹਾਂਜੀ, ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ, ਰੱਬ ਤੁਹਾਨੂੰ ਰਾਜ਼ੀ ਰੱਖੇ, ਰੂਹ ਤੁਹਾਡੀ ਤਾਜ਼ੀ ਰੱਖੇ। ਜੈ ਹੋ।
ਤੁਹਾਡੇ ਹੱਥੀਂ ਬਾਜੀ ਰੱਖੇ।
ਹਾਂ।
ਠੀਕ ਹੈ ਜੀ। ਖੁਰਾਨਾ ਸਾਹਿਬ, ਵੈਰਾਈਟੀ ਦੇਖੀ ਹੈ, ਰੂਹ ਖੁਸ਼ ਹੋ ਗਈ ਹੈ। ਔਰ ਮੈਂ ਤੁਹਾਨੂੰ ਇੱਕ ਸਲੋਗਨ ਵੀ ਦੇਤਾ, ਇਹ ਮਿਡਲ ਕਲਾਸ ਫੈਮਿਲੀ ਵਾਲਿਆਂ ਦਾ ਆਪਣਾ ਸ਼ੋਰੂਮ ਹੈ।
Thank you Suri ਸਾਹਿਬ।
ਮਤਲਬ ਇੱਥੇ ਆ ਕੇ ਸੁਪਨੇ ਪੂਰੇ ਹੁੰਦੇ ਆ।
ਹਾਂਜੀ
ਬੰਦਾ ਇੱਕ suit ਲੈਣ ਆਉਂਦਾ, ਚਾਰ ਲੈ ਕੇ ਜਾਂਦਾ,
ਭਾਜੀ, ਚਾਰ ਵੀ ਘੱਟ ਕਹਿੰਦੇ ਤੁਸੀਂ, ਇੱਕ suit ਲੈਣਾ ਹੋਊਗਾ ਦਸ suit ਪਸੰਦ ਕਰਾ ਕੇ ਦੇਵਾਂਗੇ।
ਤੇ ਫਿਰ ਦਸ ਕੂਪਨ ਵੀ ਮਿਲ ਜਾਣੇ ਆ।
ਕਰਨ ਦਸ ਕੂਪਨ ਵੀ ਮਿਲ ਜਾਣੇ ਨਾਲ। ਦਸ ਕੂਪਨ ਐਦਾਂ ਨਹੀਂ ਮਿਲਣੇ, ਜਿਹੜਾ ਭੈਣ ਭਰਾ ਸਾਡੀ ਦੁਕਾਨ ਤੇ ਦਸ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੂਗਾ, ਅਸੀਂ ਇੱਕ ਲੱਕੀ ਡਰਾਅ ਕੱਢਣਾ ਜੀ ਐਕਟਿਵਾ ਇਕੱਤੀ ਜਨਵਰੀ ਵਾਲੇ ਦਿਨ, ਅਸੀਂ ਉਹਨਾਂ ਨੂੰ ਦੇਵਾਂਗੇ ਇੱਕ ਕੂਪਨ।
ਠੀਕ ਹੈ। ਹਾਂ ਹਾਂ ਹੂੰ ਅੱਛਾ, ਲੋਹੜੀ ਤੋਂ ਬਾਅਦ ਹੈ ਮਤਲਬ।
ਲੋਹੜੀ ਤੋਂ ਬਾਅਦ ਹੈ ਭਾਜੀ।
ਓਕੇ।
ਤੇ ਉਸ ਤੋਂ ਬਾਅਦ ਇੱਕ ਹੋਰ ਦੋ offer ਹੈਗੀਆਂ, ਜਿਹੜਾ ਵੀ ਭੈਣ ਭਰਾ ਸਾਡੀ ਦੁਕਾਨ ਤੋਂ ਵੀਹ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੂਗਾ, ਅਸੀਂ ਉਹਨੂੰ ਇੱਕ ਚਾਂਦੀ ਦਾ ਸਿੱਕਾ ਦੇਵਾਂਗੇ ਬਿਲਕੁਲ ਫ੍ਰੀ।
ਔਰ ਇਹ ਓਰੀਜਨਲ ਹੈ?
ਇਹ ਓਰੀਜਨਲ ਆ ਭਾਜੀ,
ਹਾਂ, ਜਾ ਕੇ ਇੱਥੋਂ ਸੁਨਿਆਰੇ ਤੇ ਦਿਖਾ ਲੈਣਾ।
ਜਿੱਥੋਂ ਮਰਜ਼ੀ ਜਾ ਕੇ ਚੈੱਕ ਕਰਾ ਲਓ, ਇਹ ਓਰੀਜਨਲ ਹੈ।
ਹੂੰ
ਜੇ ਕੋਈ ਕਹਿ ਦੇਵੇ ਕੋਈ ਡੁਪਲੀਕੇਟ ਹੈ, ਦੇ ਕੇ ਪੈਸੇ ਲੈ ਜਾਣ। ਹੋਰ ਦੱਸੋ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇੱਕ ਹੋਰ offer ਹੈ, ਜਿਹੜਾ ਵੀ ਭੈਣ ਭਰਾ ਸਾਡੀ ਦੁਕਾਨ ਤੋਂ ਪੰਜਾਹ ਹਜ਼ਾਰ ਦੀ ਸ਼ਾਪਿੰਗ ਕਰੂਗਾ, ਉਹਨੂੰ ਮਿਲਣਗੇ ਜੀ ਤਿੰਨ ਸਿੱਕੇ ਬਿਲਕੁਲ ਫ੍ਰੀ।
ਤਿੰਨ ਕੇ ਪੰਜ?
ਤਿੰਨ ਸਿੱਕੇ ਭਾਜੀ ਤੇ ਪੰਜ ਕੂਪਨ ਮਿਲਣੇ ਨਾਲ।
ਓਕੇ ਓਕੇ
ਜਿਹੜੇ ਆਪਣੇ ਐਕਟਿਵਾ ਦੇ ਕੂਪਨ ਉਹ ਪੰਜ ਮਿਲਣਗੇ, ਤਿੰਨ ਸਿੱਕੇ ਮਿਲਣਗੇ ਨਾਲ ਬਿਲਕੁਲ ਫ੍ਰੀ।
ਜੀ,
ਤੇ ਜਿਹੜਾ ਵੀ ਭੈਣ ਭਰਾ ਸਾਡੀ ਦੁਕਾਨ ਤੋਂ ਸ਼ਾਪਿੰਗ ਕਰੂਗਾ ਲੱਖ ਰੁਪਏ ਦੀ, ਉਹਨੂੰ ਦਸ ਕੂਪਨ ਤਾਂ ਮਿਲਣੇ ਹੀ ਮਿਲਣੇ ਆ, ਨਾਲ ਆ ਝਾਂਜਰਾਂ ਦੀ ਜੋੜੀ ਮਿਲੂਗੀ ਜੀ ਬਿਲਕੁਲ ਤੇ ਬਿਲਕੁਲ ਫ੍ਰੀ।
ਠੀਕ ਹੈ ਜੀ। ਹੂੰ ਇਹ ਓਰੀਜਨਲ ਹੈ ਜੀ?
ਇਹ ਓਰੀਜਨਲ ਆ ਭਾਜੀ, ਬਿਲਕੁਲ ਓਰੀਜਨਲ ਆ ਜੀ।
ਪਰ ਦੋ ਚੀਜ਼ਾਂ ਨੇ।
ਹਾਂਜੀ ਜੀ।
ਹੁਣ ਪਹਿਲਾ ਸਵਾਲ ਤਾਂ ਇਹ ਹੈ ਕਿ ਲੱਖ ਰੁਪਈਆ ਬਣਨਾ ਕਿੱਦਾਂ? ਤੁਹਾਡੇ ਤਾਂ ਰੇਟ ਹੀ ਬੜੇ ਘੱਟ ਆ।
ਭਾਜੀ, ਲੱਖ ਰੁਪਏ ਬਣਨਾ ਜੋ ਜਿਹੜੇ ਭੈਣ ਭਰਾ ਨੇ ਵਰੀ ਦੀ ਸ਼ਾਪਿੰਗ ਕਰਨੀ ਆ, ਸਾਡੇ ਕੋਲ ਆਈਟਮਾਂ ਜ਼ਰੂਰੀ ਨਹੀਂ ਹਲਕੇ ਮੀਡੀਅਮ ਤੋਂ ਸ਼ੁਰੂ, ਸਾਡੇ ਕੋਲ ਦਸ, ਪੰਦਰਾਂ, ਵੀਹ ਹਜ਼ਾਰ, ਪੱਚੀ, ਹਰ ਤਰ੍ਹਾਂ ਦੀ ਰੇਂਜ ਹੈਗੀ ਆ।
ਹਾਂ, ਅੱਛਾ, ਮਿਡਲ ਕਲਾਸ ਵਾਲੇ ਵੀ ਲੱਖ ਤੱਕ ਤਾਂ ਖਰਚੇ ਲੈਂਦੇ।
ਹਾਂਜੀ ਭਾਈ, ਖਰਚ ਲੈਂਦਾ, ਲੈਣ ਦੇਣ ਲਈ suit ਹੁੰਦੇ ਆ, ਦੇਣ ਲਈ ਬਹੁਤ ਕੁਝ ਹੁੰਦਾ ਆ, ਵਰੀ ਦੇ ਹੁੰਦੇ ਆ।
ਹੂੰ ਹੂੰ ਚਲੋ ਮੰਨ ਕੇ ਚੱਲੀਏ ਲੱਖ ਰੁਪਈਆ ਖਰਚ ਲਿਆ ਆਪਾਂ, ਪਰ ਅੱਜ ਅਸੀਂ ਖਰਚ ਲਿਆ, ਪਰਸੋਂ ਨੂੰ ਕੋਈ ਹੋਰ ਆ ਗਿਆ, ਚੌਥ ਨੂੰ ਕੋਈ ਹੋਰ ਆ ਗਿਆ, ਸਾਰਿਆਂ ਨੂੰ ਦਊਂਗੇ ਇਕੱਲੇ?
ਸਾਰਿਆਂ ਨੂੰ ਦੇਣਾ ਭਾਜੀ, ਭਾਵੇਂ ਦਿਹਾੜੀ ਦੇ ਵਿੱਚ ਵੀਹ ਗਾਹਕ ਆ ਜਾਣ, ਵੀਹ ਗਾਹਕ ਲੱਖ ਰੁਪਏ ਸ਼ਾਪਿੰਗ ਕਰਕੇ ਜਾਣ, ਵੀਹਾਂ ਨੂੰ ਦੇਵਾਂਗੇ ਜੀ ਅਸੀਂ।
ਅੱਛਾ, ਹੂੰ ਮਤਲਬ ਵੀਹ ਲੱਖ ਦੀ ਸ਼ਾਪਿੰਗ ਹੋ ਜਾਣੀ ਹੈ।
ਭਾਜੀ ਹੋਊਗੀ ਤਾਂ ਫਿਰ ਦੇਵਾਂਗੇ, ਕਿਉਂ ਨਹੀਂ ਦੇਵਾਂਗੇ?
ਠੀਕ ਹੈ ਜੀ। ਤਾਂ ਇਹ ਬਹੁਤ ਜ਼ਰੂਰੀ ਗੱਲ ਹੈ ਜੀ। ਇਸ ਸਮੇਂ ਦੀਵਾਲੀ ਤੇ ਇਹੋ ਜਿਹੀਆਂ ਆਫਰਾਂ ਤਾਂ ਸੁਣੀਆਂ ਸੀਗੀਆਂ, ਪਰ ਮੇਰੇ ਖਿਆਲ ਪਹਿਲੀ ਵਾਰ ਹੈ ਕਿ ਵੈਡਿੰਗ ਸੀਜ਼ਨ 'ਚ ਆਫਰਾਂ ਲੱਗੀਆਂ suits ਦੇ ਉੱਤੇ। ਜੇ ਤੁਸੀਂ ਵੀਹ ਹਜ਼ਾਰ ਦੀ ਸ਼ਾਪਿੰਗ ਕਰਦੇ ਹੋ ਤਾਂ ਚਾਂਦੀ ਦਾ ਸਿੱਕਾ ਜਿਹੜਾ ਤੁਹਾਨੂੰ ਸਨਮਾਨ ਵਜੋਂ ਦਿੱਤਾ ਜਾਵੇਗਾ, ਨਾਲ ਦੋ ਐਕਟਿਵਾ ਦੇ ਕੂਪਨ, ਪੰਜਾਹ ਹਜ਼ਾਰ ਦੀ ਸ਼ਾਪਿੰਗ ਤੇ ਤਿੰਨ ਜਿਹੜੇ ਸਿੱਕੇ, ਪੰਜ ਕੂਪਨ, ਚਾਂਸਸ ਵੱਧ ਜਾਂਦੇ ਆ।
ਤਿੰਨ ਸਿੱਕੇ, ਪੰਜ ਕੂਪਨ ਮਿਲਣਗੇ ਜੀ। ਹਾਂਜੀ, ਚਾਂਸਸ ਵੱਧ ਜਾਂਦੇ ਜੀ
ਤੇ ਲੱਖ ਰੁਪਏ ਦੀ ਤੁਸੀਂ ਸ਼ਾਪਿੰਗ ਕਰਦੇ ਹੋ, ਪਹਿਲਾ ਫਾਇਦਾ ਤਾਂ ਇਹ ਕਿ ਮਾਰਕੀਟ ਨਾਲੋਂ ਸਭ ਤੋਂ ਘੱਟ ਰੇਟ ਆ। ਜਿਹੜਾ ਤੁਸੀਂ ਲੱਖ ਰੁਪਏ ਇੱਥੇ ਖਰਚ ਕੇ ਸਮਾਨ ਲੈਣਾ, ਉਹ ਜੇ ਬਾਜ਼ਾਰ 'ਚ ਜਾਓਗੇ ਤਾਂ ਦੋ ਢਾਈ ਬਣ ਜਾਣਾ।
ਭਾਜੀ, ਜ਼ਿਆਦਾ ਹੀ ਬਣ ਜਾਣਾ ਜੀ।
ਹੂੰ ਪਹਿਲਾਂ ਡੇਢ ਦੋ ਲੱਖ ਤੋਂ ਉਹ ਫਾਇਦਾ, ਫਿਰ ਉਸ ਤੋਂ ਬਾਅਦ ਜਿਹੜੀ ਲਾੜੀ ਹੈ ਉਹਨੂੰ ਤੁਸੀਂ ਆ ਚਾਂਦੀ ਦੀਆਂ,
ਹਾਂਜੀ, ਆ ਘੱਟੋ ਘੱਟ ਅੱਠ ਤੋਂ ਦਸ ਹਜ਼ਾਰ ਰੁਪਏ ਦੀ ਭਾਜੀ ਫ੍ਰੀ ਹੈ ਬਿਲਕੁਲ ਹੀ।
ਹਾਂ ਤੁਸੀਂ ਚਾਂਦੀ ਦੀਆਂ ਝਾਂਜਰਾਂ ਜਿਹੜੀਆਂ ਤੋਹਫੇ ਵਜੋਂ ਦੇ ਸਕਦੇ ਆ, ਤਾਂ ਇਹ ਵੀ ਇੱਕ ਸ਼ੌਂਕ ਪੂਰਾ ਹੋ ਜਾਣਾ।
ਹਾਂਜੀ ਹਾਂਜੀ
ਸੋ ਇਸ ਕਰਕੇ ਇੱਕ ਵਾਰ ਤਾਂ ਖੁਰਾਨਾ ਸਾਹਿਬ ਕੋ ਆਣਾ ਬਣਦਾ। ਤੁਸੀਂ ਇੱਥੇ ਆਓ, ਕੱਪੜੇ ਚੈੱਕ ਕਰੋ, ਦੇਖੋ, ਫੀਲ ਕਰੋ। ਇਹ ਕਹਿੰਦੇ ਅਸੀਂ ਮੱਥੇ ਤਿਉੜੀ ਨਹੀਂ ਪਾਉਂਦੇ, ਭਾਵੇਂ ਖਰੀਦੋ ਨਾ ਨਾ ਖਰੀਦੋ।
ਭਾਜੀ, ਖਰੀਦੋ ਭਾਵੇਂ ਨਾ ਖਰੀਦੋ, ਕੋਈ ਗੱਲ ਨਹੀਂ
ਅੱਛਾ, ਐਕਟਿਵਾ ਫਿਰ ਪੱਕੀ ਗੱਲ ਲੋਕਾਂ ਦਿੱਤੀ ਜਾਊਗੀ?
ਭਾਜੀ। ਇਕੱਤੀ ਜਨਵਰੀ ਨੂੰ ਅਸੀਂ ਲਾਈਵ ਕੱਢਾਂਗੇ, ਤੁਹਾਡੇ ਚੈਨਲ ਤੇ ਵੀ ਦਿਖਾਵਾਂਗੇ, ਲੋਕਾਂ ਨੂੰ ਲਾਈਵ ਦਿਖਾਵਾਂਗੇ। ਲੋਕਾਂ ਨੂੰ ਕਹਾਂਗੇ ਜਿਨ੍ਹਾਂ ਜਿਨ੍ਹਾਂ ਨੇ ਵੀ ਸ਼ਾਪਿੰਗ ਕੀਤੀ ਆ, ਉਹ ਭਾਵੇਂ ਭੈਣ ਭਰਾ ਇੱਥੇ ਆ ਜਾਣ, ਉਹਨਾਂ ਸਾਹਮਣੇ ਲੱਕੀ ਲਾਈਵ ਕੂਪਨ ਕੱਢਿਆ ਜਾਊਗਾ ਜੀ।
ਹੂੰ ਠੀਕ ਹੈ ਜੀ। ਚਲੋ ਆਹ ਤਾਂ ਤੁਸੀਂ ਹੈਂਡ ਓਵਰ ਉਸੇ ਦਿਨ ਕਰ ਦੇਣਾ, ਹੂੰ ਸ਼ਾਪਿੰਗ ਵਾਲੇ ਦਿਨ ਹੀ ਕਰ ਦੇਣਾ।
ਇਹ ਉਸੇ ਵੇਲੇ ਹੈਂਡਓਵਰ ਕਰ ਦੇਣਾ ਜੀ। ਹਾਂਜੀ, ਤੇ ਇਕੱਤੀ ਤਰੀਕ ਨੂੰ ਚਾਬੀ ਵੀ ਐਕਟਿਵਾ ਦੀ ਹੈਂਡਓਵਰ ਨਾਲੇ ਕਰ ਦੇਣੀ ਜੀ, ਨਾਲੇ ਉਸੇ ਵੇਲੇ ਐਕਟਿਵਾ ਤੇ ਖੜੀ ਰਹੂਗੀ ਜੀ।
ਅੱਛਾ, ਨਾਲੇ ਹੀ। ਠੀਕ ਹੈ ਜੀ। ਤਾਂ ਇਹ ਤਾਂ ਫਿਰ ਬਹੁਤ ਵੱਡੀ offer ਹੈ, ਇਹਦਾ ਲਾਭ ਲੈਣਾ ਚਾਹੀਦਾ। ਸ਼ਾਪਿੰਗ ਤੁਸੀਂ ਕਿਤੇ ਵੀ ਕਰਨੀ ਹੈ, ਪਰ ਇੱਕ ਵਾਰੀ ਫਿਰ ਇਹਨਾਂ ਦੇ ਅੱਗੇ ਗੇੜਾ ਮਾਰੇ ਲਓ। ਸ਼ੁਭ ਲਕਸ਼ਮੀ ਐਮਪੋਰੀਅਮ ਦੇ ਆਈ ਜਾਓ, ਚਾਂਦੀ ਦਾ ਸਿੱਕਾ ਤੁਹਾਡਾ ਇੰਤਜ਼ਾਰ ਕਰ ਰਿਹਾ, ਚਾਂਦੀ ਦਾ ਝਾਂਜਰਾ ਇੰਤਜ਼ਾਰ ਕਰ ਰਿਹਾ, ਕੂਪਨ ਇੰਤਜ਼ਾਰ ਕਰ ਰਿਹਾ, ਔਰ ਹੋ ਸਕਦਾ ਐਕਟਿਵਾ ਤੁਹਾਡੀ ਨਿਕਲੀ ਤੇ ਤੁਸੀਂ ਉਹ ਵੀ ਐਕਟਿਵਾ ਫਿਰ ਦੇ ਦੇਣੀ ਹੈ ਕਿਹਨੂੰ?
ਦੇ ਦੇਣੀ ਭਾਈ, ਜਿਨ੍ਹਾਂ ਦੀ ਨਿਕਲੀ, ਜਿਹੜਾ ਵੀ ਲੱਕੀ, ਅਸੀਂ ਦੇ ਦੇਣੀ ਹੈ।
ਨਹੀਂ, ਤੁਸੀਂ ਤਾਂ ਦੇ ਦੇਣੀ ਆ, ਜਿਨ੍ਹਾਂ ਦੇ ਨਿਕਲੀ ਉਹ ਵੀ ਲਾੜੀ ਨੂੰ ਦੇ ਸਕਦੇ ਆ ਕਿ ਲੈ ਧੀਏ ਤੈਨੂੰ ਦਿੱਤੀ ਐਕਟਿਵਾ।
ਹਾਂਜੀ, ਦੇ ਸਕਦੇ। ਹੋਰ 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 ਜੀ।
ਲਓ ਜੀ, ਖੁਸ਼ੀਆਂ ਖੁਸ਼ੀਆਂ। ਠੀਕ ਹੈ ਖੁਰਾਨਾ ਸਾਹਿਬ, ਵੈਰਾਈਟੀ ਬਹੁਤ ਅੱਛੀ ਹੈ ਔਰ offer ਵੀ ਸ਼ਾਨਦਾਰ ਹੈ।
ਓਕੇ ਸੂਰੀ ਸਾਹਿਬ, thank you ਜੀ।
ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਠੀਕ ਹੈ ਭਾਜੀ, thank you ਜੀ, thank ਓਕੇ ਜੀ।
ਔਰ ਜੇ ਤੁਸੀਂ ਅਪੀਲ ਕਰਨਾ ਚਾਹੁੰਦੇ ਕਰ ਦਿਓ।
ਨਹੀਂ ਬਸ ਠੀਕ ਹੈ ਭਾਜੀ, ਸਾਰਿਆਂ ਨੂੰ ਭੈਣ ਭਰਾਵਾਂ ਨੂੰ ਇਹੀ ਅਪੀਲ ਹੈ ਜੀ, ਹੁਮ ਹੁਮਾ ਕੇ ਪਹੁੰਚੋ ਇੱਥੇ, ਵੈਰਾਈਟੀ ਦਾ ਆਨੰਦ ਲਓ। ਤੁਹਾਨੂੰ ਬਾਜ਼ਾਰ ਨਾਲੋਂ ਘੱਟੋ ਘੱਟ ਅੱਧੇ ਨਾਲੋਂ ਵੀ ਸਸਤੇ ਰੇਟਾਂ ਤੇ ਤੁਹਾਨੂੰ ਬਜਾਜੀ ਮਿਲੇਗੀ ਜੀ।
ਅੱਛਾ, ਮੈਂ ਉਧਰ ਨਈਅਰ ਸਾਹਿਬ ਨਾਲ ਗੱਲ ਕਰਦਾ ਸੀ, ਬਾਜ਼ਾਰ ਨਾਲੋਂ ਪੰਜਾਹ ਪਰਸੈਂਟ ਡਿਸਕਾਊਂਟ ਹੀ ਚੱਲ ਰਿਹਾ।
ਭਾਜੀ, ਜ਼ਿਆਦਾ ਹੀ ਮਿਲੂਗਾ ਤੁਹਾਨੂੰ ਬਾਜ਼ਾਰ ਨਾਲੋਂ।
ਠੀਕ ਹੈ ਜੀ, ਇੱਕ ਵਾਰੀ ਐਡਰੈਸ ਕਨਫਰਮ ਫਿਰ ਤੋਂ ਕਰ ਦਈਏ, ਕਿਉਂਕਿ ਬੜੀ ਵਾਰ ਭੁਲੇਖੇ 'ਚ ਰਹਿ ਜਾਂਦੇ ਨੇ ਔਰ ਹੁਣ ਤਾਂ ਮੈਨੂੰ ਲੱਗਦਾ ਪੂਰੇ ਜ਼ਿਲ੍ਹੇ 'ਚੋਂ ਲੋਕ ਆਉਣਗੇ। ਸੋ ਇਹ ਅਸੀਂ ਇਸ ਸਮੇਂ ਰੇਲਵੇ ਰੋਡ ਤੇ ਆ ਜੀ, ਬਿਲਕੁਲ ਸਾਹਮਣੇ ਸਾਡੇ ਜੀਓ ਦਾ ਦਫ਼ਤਰ ਹੈ। ਔਰ ਧਿਆਨ ਰੱਖਣਾ, ਇਹ ਰੇਲਵੇ ਰੋਡ ਨਵੇਂ ਸ਼ਹਿਰ ਦਾ ਨਹੀਂ, ਬੰਗਾ ਦਾ ਰੇਲਵੇ ਰੋਡ ਹੈ। ਤੁਸੀਂ ਜਦੋਂ ਰੇਲਵੇ ਰੋਡ ਤੇ ਆਉਂਦੇ ਹੋ ਤਾਂ ਜੀਓ ਦੇ ਦਫ਼ਤਰ ਦੇ ਬਿਲਕੁਲ ਆਪੋਜ਼ਿਟ ਹੈ ਤੇ ਪਿੱਛੇ ਦੇ ਨਾਲ ਐਸ ਬੀ I the bank ਵੀ ਹੈ। ਤਾਂ ਤੁਸੀਂ ਇੱਥੋਂ ਆ ਕੇ ਸ਼ਾਪਿੰਗ ਕਰ ਲੈਣੀ ਹੈ। ਸ਼ੁਭ ਲక్ష్ਮੀ ਐਮਪੋਰੀਅਮ, ਚਾਂਦੀ ਦੇ ਸਿੱਕੇ, ਝਾਂਜਰਾਂ ਤੇ ਕੂਪਨ ਤੁਹਾਡਾ ਇੰਤਜ਼ਾਰ ਕਰ ਰਿਹਾ। ਉਮੀਦ ਕਰਦੇ ਤੁਸੀਂ ਛੇਤੀ ਆਉਂਗੇ ਤੇ ਇੱਥੋਂ ਸ਼ਾਪਿੰਗ ਕਰੋਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ, ਧੰਨਵਾਦ।